ਸਤਿ ਸ੍ਰੀ ਅਕਾਲ, ਮੈਂ ਕਿਰਨਵੀਰ ਕੌਰ ਬਰਾੜ ਸਵਾਗਤ ਕਰਦੀ ਹਾਂ ਤੁਹਾਡਾ Master Classes Punjab ਪਲੇਟਫਾਰਮ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਣੀ ਤਿਆਰੀ ਨੂੰ ਜਿਹੜਾ ਉਹ ਵਧੀਆ ਢੰਗ ਦੇ ਨਾਲ ਕਰ ਰਹੇ ਹੋਵੋਗੇ। ਤਾਂ ਰਾਜੇ, ਜਿਵੇਂ ਤੁਹਾਨੂੰ ਪਤਾ ਹੀ ਹੈ, ਆਪਾਂ ਇਸ ਟਾਈਮ ਤੇ ਪੋਲਿਟੀ ਦੀ ਕਲਾਸ ਲੈ ਕੇ ਆਉਣੇ ਆ, ਬਟ ਅੱਜ ਹਿਸਟਰੀ ਦੀ ਕਲਾਸ ਆ ਜਿਹੜੀ ਆਪਾਂ ਕਵਰ ਕਰਾਂਗੇ, ਜਿਹਦੇ ਵਿੱਚ ਉੱਤਰ ਮੌਰਿਆ ਕਾਲ ਆ ਜਿਹੜਾ ਉਹਨੂੰ ਆਪਾਂ ਕਵਰ ਕਰਾਂਗੇ, ਠੀਕ ਆ। ਤੇ ਜਿੰਨਾ ਸਟੂਡੈਂਟਸ ਤੱਕ ਲਿੰਕ ਪਹੁੰਚ ਚੁੱਕਿਆ ਰਾਜੇ, ਉਹ ਸ਼ੇਅਰ ਕਰ ਦਿਓ ਅੱਗੇ, ਤਾਂ ਜੋ ਹੋਰ ਸਟੂਡੈਂਟਸ ਆ ਜਿਹੜੇ ਉਹਨਾਂ ਨੂੰ ਵੀ ਲਿੰਕ ਪਹੁੰਚ ਜੇ। ਤਾਂ ਬਈ ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਕਿ ਸਾਰੇ ਜਣੇ ਜੋ ਵੀ ਵੀਡੀਓ ਨੂੰ ਵਾਚ ਕਰਦੇ ਆ, ਕਲਾਸ ਨੂੰ ਬਈ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਲਿਆ ਕਰੋ। ਹੁਣ ਮੈਨੂੰ ਦੱਸ ਦਿਓ ਵੀ ਮੇਰੀ ਆਵਾਜ਼ ਤੇ ਫੋਟੋ ਆ ਜਿਹੜੀ ਤੁਹਾਡੇ ਤੱਕ ਸਹੀ ਪਹੁੰਚਦੀ ਹੈ, ਤਾਂ ਮੈਂ ਸ਼ੁਰੂ ਕਰਦਾ। ਹੈਲੋ, ਤਾਂ ਰਾਜੇ ਸ਼ੁਰੂ ਕਰਦੇ ਹਾਂ ਆਪਾਂ ਅੱਜ। ਅੱਜ ਆਪਾਂ ਕਰਾਂਗੇ ਉੱਤਰ ਮੌਰਿਆ ਕਾਲ। ਉੱਤਰ ਮੌਰਿਆ ਕਾਲ ਆ ਜਿਹੜਾ ਰਾਜੇ, ਉਹਨੂੰ ਆਪਾਂ ਦੋ ਭਾਗਾਂ ਦੇ ਵਿੱਚ ਵੰਡ ਕੇ ਦੇਖਦੇ ਹਾਂ, ਜਿਹਦੇ ਵਿੱਚ ਦੇਸੀ ਵੰਸ਼ ਆਉਂਦੇ ਆ ਜਿਹੜੇ ਰਾਜੇ ਮਗਧ ਦੇ ਵਿੱਚ ਹੀ ਆਪਾਂ ਜਿਵੇਂ ਲਗਾਤਾਰ ਕਰ ਰਹੇ ਹਾਂ ਨਾ, ਜਿਨ੍ਹਾਂ ਨੇ ਮਗਧ ਦੇ ਉੱਤੇ ਸ਼ਾਸਨ ਕੀਤਾ ਸੀ, ਆਪਾਂ ਉਹਦੇ ਵਿੱਚ ਕੀਤੇ ਸੀ ਵੀ ਕਿਹੜੇ ਵੰਸ਼ ਆ ਜਿਹੜੇ ਉਹਨਾਂ ਨੇ ਮਗਧ ਦੇ ਉੱਤੇ ਰਾਜ ਕੀਤਾ, ਤਾਂ ਉਹਨਾਂ ਚੋਂ ਆਪਾਂ ਮੌਰਿਆ ਤੱਕ ਕਰ ਚੁੱਕੇ ਹਾਂ। ਗਾਂਹ ਵਾਲੇ ਆ ਜਿਵੇਂ ਸ਼ੁੰਗ ਵੰਸ਼, ਕੰਨ ਵੰਸ਼, ਸਾਤਵਾਹਨ ਵੰਸ਼ ਹੈ ਨਾ, ਇਹ ਉਹੀ ਦੇਸੀ ਵੰਸ਼ ਆ ਜਾਂਦੇ ਆ। ਤੇ ਉਸ ਤੋਂ ਬਾਅਦ ਵਿਦੇਸ਼ੀ ਹਮਲੇ ਆਉਂਦੇ ਜਿਹੜੇ ਉੱਤਰ ਮੌਰਿਆ ਕਾਲ ਦੇ ਵਿੱਚ ਆਉਂਦੇ ਆ, ਉਹਨਾਂ ਦੇ ਵਿੱਚ ਹਿੰਦ ਯੂਨਾਨੀਆਂ ਦੇ ਆਉਂਦੇ ਆ, ਸ਼ੱਕ, ਪੱਲਵ ਤੇ ਕੁਸ਼ਾਨ। ਇਹਨਾਂ ਨੂੰ ਆਪਾਂ ਦੋ ਭਾਗਾਂ ਦੇ ਵਿੱਚ ਵੰਡਦੇ ਹਾਂ ਉੱਤਰ ਮੌਰਿਆ ਕਾਲ ਨੂੰ ਅੱਗੇ। ਤਾਂ ਜਿੱਥੋਂ ਇਹਦੇ ਵਿੱਚ ਕੁਐਸਚਨ ਬਣਦਾ ਰਾਜੇ, ਸਿਰਫ ਉਹੀ ਆਪਾਂ ਡਿਸਕਸ ਕਰਾਂਗੇ, ਠੀਕ ਆ। ਤਾਂ ਸ਼ੁੰਗ ਵੰਸ਼ ਰਾਜੇ, ਜਿਹਦਾ ਜਿਹੜਾ ਹੈਗਾ 184 ਈਸਵੀ ਪੂਰਵ ਤੋਂ ਲੈ ਕੇ 78 ਈਸਵੀ ਪੂਰਵ ਤੱਕ ਇਹਨਾਂ ਨੇ ਸ਼ਾਸਨ ਕੀਤਾ, ਲਗਭਗ 112 ਸਾਲ ਜਿਹੜਾ ਇਹਨਾਂ ਨੇ ਸ਼ਾਸਨ ਕੀਤਾ। ਪੁਸ਼ਪਮਿੱਤਰ ਸੁੰਗ ਸੀਗਾ ਰਾਜੇ ਦਾ ਸੰਸਥਾਪਕ, ਜੋ ਕਿ ਜਿਹੜਾ ਮੌਰਿਆ ਵੰਸ਼ ਦਾ ਸੈਨਾਪਤੀ ਸੀਗਾ ਬ੍ਰਿਹਦਰਥ ਦਾ, ਤਾਂ ਉਹਨਾਂ ਨੇ ਉਹਨਾਂ ਦਾ ਕਤਲ ਕਰਕੇ ਜਿਹੜਾ ਸ਼ੁੰਗ ਵੰਸ਼ ਦੀ ਸਥਾਪਨਾ ਕੀਤੀ ਸੀ। ਤੇ ਇਹਨੇ ਰਾਜਧਾਨੀ ਜਿਹੜੀ ਪੁਸ਼ਪਮਿੱਤਰ ਨੇ ਰਾਜੇ ਵਿਦਿਸ਼ਾ ਨੂੰ ਬਣਾਇਆ ਸੀ, ਜੋ ਮੱਧ ਪ੍ਰਦੇਸ਼ ਦੇ ਵਿੱਚ ਆ। ਬ੍ਰਿਹਦਰਥ ਮੌਰਿਆ ਵੰਸ਼ ਦਾ ਸੈਨਾਪਤੀ ਸੀ, ਮੈਂ ਤੁਹਾਨੂੰ ਦੱਸ ਚੁੱਕੀ ਹਾਂ ਰਾਜੇ। ਜਿਹੜਾ ਪੁਸ਼ਪਮਿੱਤਰ ਸੁੰਗ ਹੈ, ਇਹਦਾ ਨਾਂ ਹੈ ਰਾਜੇ ਅਯੋਧਿਆ ਅਭਿਲੇਖ ਦੇ ਵਿੱਚ ਮਿਲਦਾ। ਅਯੋਧਿਆ ਅਭਿਲੇਖ ਹੈ ਜਿਹੜਾ ਇਹ ਸੰਸਕ੍ਰਿਤ ਭਾਸ਼ਾ ਦੇ ਵਿੱਚ ਬਣਾਇਆ ਗਿਆ ਸੀ ਰਾਜੇ। ਇਹਨੂੰ ਅਸ਼ੋਕ ਦੇ ਜਿਹੜਾ ਪੋਤਾ ਦਸ਼ਰਥ ਸੀ ਰਾਜੇ, ਉਹਨੇ ਬਣਾਇਆ ਸੀਗਾ ਅਯੋਧਿਆ ਅਭਿਲੇਖ ਨੂੰ। ਉਹਦੇ ਵਿੱਚ ਜਿਹੜਾ ਪੁਸ਼ਪਮਿੱਤਰ ਸੁੰਗ ਆ, ਉਹਦੇ ਨਾਮ ਦਾ ਵਰਣਨ ਮਿਲਦਾ। ਫਿਰ ਇਹਦਾ ਯੂਨਾਨੀ ਮਿਨਾਂਡਰ ਸੀ ਰਾਜੇ, ਯੂਨਾਨੀ ਸ਼ਾਸਕ ਸੀਗਾ ਮਿਨਾਂਡਰ, ਜਿਹਦਾ ਬੁੱਧ ਦੇ ਵਿੱਚ ਜਿਹੜਾ ਉਹ ਮਿਲੰਦਪਨੋਂ ਦੇ ਵਿੱਚ ਇਹਨੂੰ ਸਵਾਲ ਜਵਾਬ ਹੋਏ ਆ ਜਿਹੜਾ, ਉਹ ਵਾਲਾ ਹੀ ਉਹੀ ਮਨਾਂਡਰ ਹੈ ਰਾਜੇ, ਜੋ ਪਹਿਲਾਂ ਸੀਗਾ ਜਿਹੜਾ ਹੈਗਾ ਉਹ ਯੂਨਾਨ ਦੇ ਨਾਲ ਸੰਬੰਧਿਤ ਸੀ ਤੇ ਬਾਅਦ 'ਚ ਇਹਨੇ ਜਿਹੜਾ ਹੈਗਾ ਬੁੱਧ ਧਰਮ ਨੂੰ ਅਪਣਾ ਲਿਆ ਸੀਗਾ। ਤਾਂ ਇਹਦੇ ਨਾਲ ਜਿਹੜਾ ਪੁਸ਼ਪਮਿੱਤਰ ਦਾ ਇਹਦੇ ਨਾਲ ਯੁੱਧ ਹੋਇਆ ਸੀ ਤੇ ਜਿਹਦੇ ਵਿੱਚੋਂ ਜਿਹੜਾ ਮਨਾਂਡਰ ਆ ਉਹ ਜੇਤੂ ਰਿਹਾ ਸੀ ਤੇ ਪੁਸ਼ਪਮਿੱਤਰ ਜਿਹੜਾ ਉਹ ਹਾਰ ਗਿਆ ਸੀ।
ਠੀਕ ਆ। ਫਿਰ ਰਾਜੇ ਪਤੰਜਲੀ ਗੁਰੂ ਸੀ ਜਿਹੜਾ, ਉਹਦੀਆਂ ਪੁਸਤਕਾਂ ਮਹਾਭਾਸ਼ਿਆ ਤੇ ਯੋਗ ਸੂਤਰ। ਤੇ ਪੁਸ਼ਪਮਿੱਤਰ ਸੁੰਗ ਨੇ ਰਾਜੇ ਬੁੱਧ ਧਰਮ ਦਾ ਵਿਰੋਧ ਕੀਤਾ ਸੀ। ਸ਼ੁਰੂ ਦੇ ਵਿੱਚ ਜਿਹੜਾ ਇਹਨੇ ਬੁੱਧ ਧਰਮ ਦੇ ਨਾਲ ਸੰਬੰਧਿਤ ਜਿਹੜੇ ਮੱਠ ਸੀ, ਵਿਹਾਰ ਸੀ, ਉਹਨਾਂ ਨੂੰ ਤੁੜਵਾਤਾ ਸੀਗਾ ਤੇ ਸਨਾਤਨ ਧਰਮ ਦਾ ਜਿਹੜਾ ਪ੍ਰਚਾਰ ਕੀਤਾ ਸੀ ਰਾਜੇ। ਸਨਾਤਨ ਧਰਮ ਕੀ ਹੈ? ਜਿਹੜਾ ਆਪਾਂ ਜਿਹਨੂੰ ਹਿੰਦੂ ਧਰਮ ਬੋਲਦੇ ਹਾਂ, ਉਸੇ ਦਾ ਹੀ ਪੁਰਾਣਾ ਰੂਪ ਆ ਰਾਜੇ ਇਹ ਸਨਾਤਨ ਧਰਮ ਆ ਜਿਹੜਾ। ਸਨਾਤਨ ਧਰਮ ਦੇ ਵਿੱਚ ਕੀ ਹੁੰਦਾ ਰਾਜੇ ਕਿ ਜਿਹੜਾ ਹੈਗਾ ਯੱਗ ਧਰਮ ਜਿਹੜੇ ਹੁੰਦੇ ਹੈਗੇ ਧਾਰਮਿਕ ਕਰਮਕਾਂਡ ਆ, ਉਹਨਾਂ ਦੇ ਵਿੱਚ ਵਿਸ਼ਵਾਸ ਕੀਤਾ ਜਾਂਦਾ ਹੁੰਦਾ ਇਹ ਸਨਾਤਨ ਧਰਮ ਆ। ਤੇ ਸਨਾਤਨ ਧਰਮ ਦੇ ਵਿੱਚੋਂ ਜਿਹੜਾ ਵੈਸ਼ਨਵ ਧਰਮ ਸੀ ਉਹਨੂੰ ਅਪਣਾਇਆ ਸੀ, ਵਿਸ਼ਨੂੰ ਦਾ ਭਗਤ ਸੀਗਾ। ਫਿਰ ਰਾਜੇ ਨੇ ਆਪਣੇ ਰਾਜਕਾਲ ਦੇ ਵਿੱਚ ਦੋ ਅਸ਼ਵਮੇਧ ਜੱਗ ਕੀਤੇ ਸੀਗੇ। ਬੁੱਧ ਗ੍ਰੰਥਾਂ ਦੇ ਵਿੱਚ ਜਿਹੜਾ ਹੈਗਾ ਪੁਸ਼ਯਮਿੱਤਰ ਸੁੰਗ ਨੂੰ, ਪੁਸ਼ਯਮਿੱਤਰ ਸੁੰਗ ਆ ਜਿਹੜਾ, ਉਹਨੂੰ ਬੁੱਧ ਧਰੋਈ ਕਿਹਾ ਜਾਂਦਾ, ਠੀਕ ਹੈ ਨਾ, ਕਿਉਂਕਿ ਇਹਨੇ ਰਾਜੇ ਬੋਧੀ ਸਤੂਪਾਂ ਨੂੰ ਨਸ਼ਟ ਕਰਾਇਆ ਸੀ। ਮੈਂ ਤੁਹਾਨੂੰ ਦੱਸ ਚੁੱਕੀ ਹਾਂ ਵੀ ਬੋਧੀ ਸਤੂਪਾਂ ਨੂੰ ਨਸ਼ਟ ਕਰਾਤਾ ਸੀ, ਵੱਡੀ ਗਿਣਤੀ ਦੇ ਵਿੱਚ ਜਿਹੜੇ ਬੋਧੀ ਸਤੂਪ ਆ ਉਹਨਾਂ ਦੀ ਭੰਨ ਤੋੜ ਕੀਤੀ ਸੀ, ਇਸੇ ਕਰਕੇ ਇਹਨੂੰ ਬੁੱਧ ਧਰੋਈ ਕਿਹਾ ਜਾਂਦਾ। ਇਹਨੇ ਜਿਹੜਾ ਸਨਾਤਨ ਧਰਮ ਦਾ ਪ੍ਰਚਾਰ ਕੀਤਾ ਸੀਗਾ ਸ਼ੁਰੂ ਦੇ ਵਿੱਚ, ਪਰ ਬਾਅਦ ਚ ਆਖਰੀ ਸਮੇਂ ਦੇ ਵਿੱਚ ਆਪਣੇ ਜੀਵਨ ਦੇ ਵਿੱਚ ਜਿਹੜਾ ਇਹਨੇ ਬੁੱਧ ਦੀ ਮਹਾਨਤਾ ਨੂੰ ਸਮਝਦੇ ਹੋਏ ਬੋਧੀ ਸਤੂਪਾਂ ਦਾ ਪੁਨਰ ਨਿਰਮਾਣ ਵੀ ਕਰਾਇਆ ਸੀ। ਪਹਿਲਾਂ ਸਤੂਪਾਂ ਨੂੰ ਤੁੜਵਾਇਆ ਸੀ, ਪਰ ਬਾਅਦ ਦੇ ਵਿੱਚ ਬੁੱਧ ਧਰਮ ਦੀ ਜਿਹੜੀ ਮਹਾਨਤਾ ਸਮਝਦੇ ਹੋਏ ਬੋਧੀ ਸਤੂਪਾਂ ਦਾ ਨਿਰਮਾਣ ਕਰਵਾਇਆ ਸੀ। ਨਿਰਮਾਣ ਰਾਜੇ ਦੂਜੀ ਸਦੀ ਈਸਵੀ ਪੂਰਵ ਦੇ ਵਿੱਚ ਕਰਾਇਆ ਇਹਨੇ। ਜਿਹੜਾ ਪਰਹੁਤ ਸਤੂਪ ਸੀਗਾ ਮੱਧ ਪ੍ਰਦੇਸ਼ ਦੇ ਵਿੱਚ ਕਰਾਇਆ ਸੀ ਇਹਨੇ। ਪਹਿਲਾਂ ਇਹ ਲੱਕੜ ਦਾ ਸੀ ਬਣਿਆ ਹੋਇਆ ਰਾਜੇ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਕਿ ਅਸ਼ੋਕ ਦੇ ਸਮੇਂ ਤੋਂ ਪਹਿਲਾਂ ਤਾਂ ਜਿਹੜੇ ਮਹਿਲ ਸੀ ਉਹ ਵੀ ਲੱਕੜ ਦੇ ਬਣੇ ਹੁੰਦੇ ਸੀ, ਤੇ ਅਸ਼ੋਕ ਦੇ ਸਮੇਂ ਜਿਹੜਾ ਪੱਥਰ ਹੈਗਾ, ਮੀਨੋਲਿਥਿਕ ਪੱਥਰ ਹੈ ਜਿਹੜਾ, ਉਹਦੀ ਵਰਤੋਂ ਕੀਤੀ ਜਾਣ ਲੱਗੀ ਸੀਗੀ। ਤੇ ਜਿਹੜੇ ਸਤੂਪ ਆ ਰਾਜੇ ਉਹ ਵੀ ਪਹਿਲਾਂ ਲੱਕੜ ਦੇ ਬਣੇ ਹੁੰਦੇ ਸੀ, ਤੇ ਲੱਕੜ ਦੇ ਜਿਹੜਾ ਇਹ ਭਰਹੁਤ ਸਤੂਪ ਸੀਗਾ ਇਹਨੂੰ ਵੀ ਜਿਹੜਾ ਪੁਸ਼ਯਮਿੱਤਰ ਸੁੰਗ ਆ ਉਹਨੇ ਪੱਥਰ ਦਾ ਬਣਵਾਇਆ ਸੀ। ਪਹਿਲਾਂ ਇਹ ਲੱਕੜ ਦਾ ਸੀਗਾ, ਠੀਕ ਆ। ਦੂਜੀ ਸਦੀ ਈਸਵੀ ਪੂਰਵ ਦੇ ਵਿੱਚ ਜਿਹੜਾ ਇਹਦਾ ਨਿਰਮਾਣ ਕਰਵਾਇਆ ਸੀਗਾ। ਪਹਿਲਾਂ ਇਹਨਾਂ ਦੀ ਜਿਹੜੀ ਭੰਨ ਤੋੜ ਕੀਤੀ ਸੀਗੀ, ਬਾਅਦ ਦੇ ਵਿੱਚ ਜਦੋਂ ਇਹਦੀ ਮੈਨੇ ਬੁੱਧ ਧਰਮ ਦੀ ਮਹਾਨਤਾ ਨੂੰ ਸਮਝ ਲਿਆ ਤਾਂ ਇਹਨਾਂ ਦਾ ਪੁਨਰ ਨਿਰਮਾਣ ਕਰਵਾਇਆ ਸੀ। ਪੁਸ਼ਯਮਿੱਤਰ ਸੁੰਗ ਦੇ ਸਮੇਂ ਰਚੀਆਂ ਗਈਆਂ ਪੁਸਤਕਾਂ ਰਾਜੇ, ਬੁੱਧ ਪੁਸਤਕਾ, ਜਾਤਕ ਗ੍ਰੰਥ, ਇਹਨਾਂ ਦੀ ਰਚਨਾ ਕੀਤੀ ਗਈ ਸੀ ਪੁਸ਼ਯਮਿੱਤਰ ਸੁੰਗ ਦੇ ਸਮੇਂ। ਪਤੰਜਲੀ ਨੇ ਮਹਾਭਾਸ਼ ਰਚਿਆ ਸੀ ਰਾਜੇ। ਇਹਦੇ ਵਿੱਚ ਜਿਹੜੇ ਆ ਪਾਣਿਨੀ ਨੇ ਅਸ਼ਟਅਧਿਆਈ ਕੀਤੀ ਨਾ, ਜਿਹੜੀ ਵਿਆਕਰਨ ਦੇ ਨਾਲ ਸੰਬੰਧਿਤ ਬੁੱਕ ਆ, ਉਹਦੇ ਹੀ ਵਿਆਕਰਨ ਦੇ ਨਿਯਮਾਂ ਨੂੰ ਜਿਹੜਾ ਉਦਾਹਰਨਾਂ ਦੇ ਨਾਲ ਸਮਝਾਇਆ ਗਿਆ ਹੈਗਾ। ਮਨੂ ਦੀ ਮਨੂ ਸਮ੍ਰਿਤੀ ਹੈ ਰਾਜੇ, ਜੋ ਵਰਨ ਵਿਵਸਥਾ ਦੇ ਨਾਲ ਸੰਬੰਧਿਤ ਹੈਗੀ ਆ। ਪੁਸ਼ਯਮਿੱਤਰ ਦੇ ਸਮੇਂ ਵਿਦੇਸ਼ੀ ਹਮਲੇ, ਤੇ ਸਮਝਾਉਣ ਵਾਲਾ ਕੁਛ ਨਹੀਂ ਗਾ ਰਾਜੇ, ਇਹਨਾਂ ਦੇ ਵਿੱਚੋਂ ਐਜ਼ it ਇਸੇ ਤਰ੍ਹਾਂ ਨਾਮ ਹੀ ਪੁੱਛਦੇ ਆ ਵੀ ਕਿਹੜੀ ਬੁੱਕ ਕਿਹਦੀ ਲਿਖੀ ਹੋਈ ਆ, ਤਾਂ ਤੁਸੀਂ ਇਹਨਾਂ ਨੂੰ ਧਿਆਨ 'ਚ ਰੱਖਣਾ, ਇਹ ਜ਼ਰੂਰ ਧਿਆਨ 'ਚ ਰੱਖਣਾ ਵੀ ਇਹਦਾ ਜਿਹੜਾ ਵਿਸ਼ਾ ਉਹ ਵਰਨ ਵਿਵਸਥਾ ਹੈਗਾ ਮਨੂ ਸਮ੍ਰਿਤੀ ਦਾ। ਪੁਸ਼ਯਮਿੱਤਰ ਦੇ ਸਮੇਂ ਵਿਦੇਸ਼ੀ ਹਮਲੇ, ਵਿਦੇਸ਼ੀ ਹਮਲੇ ਕੌਣ ਆਉਂਦੇ ਆ ਰਾਜੇ? ਦੋ ਵਿਦੇਸ਼ੀ ਹਮਲੇ ਹੋਏ ਸੀ ਇਹਦੇ ਸਮੇਂ। ਡੈਰੇਟੀਰੀਆਸ ਹੋਇਆ ਸੀ ਜਿਹੜਾ ਯੂਨਾਨੀ ਸ਼ਾਸਕ ਸੀਗਾ, ਤੇ ਮਿਨਾਂਡਰ ਸੀ ਰਾਜੇ। ਮਿਨਾਂਡਰ ਵਾਲਾ ਮੈਂ ਤੁਹਾਨੂੰ ਦੱਸ ਚੁੱਕੀ ਆ ਵੀ ਇਹਨੂੰ ਬੁੱਧ ਗ੍ਰੰਥਾਂ ਦੇ ਵਿੱਚ ਜਿਹੜਾ ਮਿਨਾਂਡਰ ਹੈਗਾ ਉਹਨੂੰ ਮਿਲੰਦ ਮਿਲੰਦ ਕਿਹਾ ਗਿਆ। ਇਹਦੇ ਨਾਗਸੇਨ ਦੇ ਨਾਲ ਜਿਹੜੇ ਸਵਾਲ ਜਵਾਬ ਹੁੰਦੇ ਆ, ਤਾਂ ਇਹ ਮਿਨਾਂਡਰ ਜਿਹੜਾ ਹੈਗਾ ਇਹ ਯੂਨਾਨੀ ਰਾਜਾ ਸੀਗਾ ਰਾਜੇ। ਤਾਂ ਇਹਦੇ ਵਿੱਚ ਜਿਹੜਾ ਪੁਸ਼ਯਮਿੱਤਰ ਹੈ ਉਹ ਹਾਰ ਗਿਆ ਸੀਗਾ।
ਪੁਸ਼ਯਮਿੱਤਰ ਨੇ ਹਰਾਇਆ ਸੀ ਇਹਨੂੰ, ਮਨਾਂਡਰ ਨੂੰ ਵੀ। ਪੁਸ਼ਯਮਿੱਤਰ ਦੋਨਾਂ ਦੇ ਵਿੱਚ ਜਿੱਤ ਗਿਆ ਸੀਗਾ। ਫਿਰ ਰਾਜੇ ਇਹਦਾ ਕਲਿੰਗ ਨਰੇਸ਼ ਦੇ ਨਾਲ, ਜਿਹੜਾ ਖਾਰੇਵਾਲ ਸੀ ਕਲਿੰਗ ਨਰੇਸ਼, ਉਹਨਾਂ ਦੇ ਨਾਲ ਯੁੱਧ ਹੁੰਦਾ, ਜਿਹਦੇ ਵਿੱਚ ਖਾਰੇਵਾਲ ਜਿੱਤਦੇ ਆ ਤੇ ਪੁਸ਼ਯਮਿੱਤਰ ਸੁੰਗ ਆ ਜਿਹੜਾ ਉਹ ਹਾਰ ਜਾਂਦੇ ਆ। ਅਗਨੀਮਿੱਤਰ ਸੁੰਗ ਰਾਜੇ, ਜਿਹੜਾ ਪੁਸ਼ਯਮਿੱਤਰ ਸੁੰਗ ਦਾ ਪੁੱਤਰ ਸੀਗਾ ਰਾਜੇ, ਇਹ ਅਗਨੀਮਿੱਤਰ ਸੁੰਗ ਆ ਜਿਹੜਾ, ਇਹ 151 ਈਸਵੀ ਪੂਰਬ ਤੋਂ ਲੈ ਕੇ 141 ਈਸਵੀ ਪੂਰਬ ਤੱਕ ਜਿਹੜਾ ਹੈਗਾ ਰਾਜਗੱਦੀ ਤੇ ਬੈਠਦਾ। ਇਹਦੇ ਨਾਲ ਸੰਬੰਧਿਤ ਰਾਜੇ ਇੱਕ ਨਾਟਕ ਮਿਲਦਾ ਜਿਹਦੀ ਰਚਨਾ ਕਾਲੀਦਾਸ ਨੇ ਕੀਤੀ ਆ। ਤਾਂ ਇਹ ਧਿਆਨ 'ਚ ਰੱਖਣਾ, ਜਿੱਥੋਂ ਕੁਐਸਚਨ ਬਣਦਾ ਕਿ ਮਾਲਵਿਕਾ ਅਗਨੀਮਿੱਤਰ ਨਾਟਕ ਆ ਜਿਹੜਾ ਉਹ ਕਿਸ ਦੇ ਨਾਲ ਸੰਬੰਧਿਤ ਆ, ਤਾਂ ਉਹ ਅਗਨੀਮਿੱਤਰ ਸੁੰਗ ਦੇ ਨਾਲ ਸੰਬੰਧਿਤ ਹੈ ਰਾਜੇ, ਤੇ ਇਹਦੀ ਰਚਨਾ ਜਿਹੜੀ ਉਹ ਕਾਲੀਦਾਸ ਨੇ ਕੀਤੀ ਆ। ਮਾਲਵਿਕਾ ਅਗਨੀਮਿੱਤਰ ਨਾਟਕ ਆ ਜਿਹੜੀ ਰਚਨਾ ਕਾਲੀਦਾਸ ਨੇ ਕੀਤੀ ਆ, ਸੰਬੰਧਿਤ ਉਹ ਅਗਨੀਮਿੱਤਰ ਸੁੰਗ ਦੇ ਨਾਲ ਆ। ਇਹਦੇ ਵਿੱਚ ਰਾਜੇ ਅਗਨੀਮਿੱਤਰ ਦੇ ਜਿਹੜੇ ਹੈਗੇ ਆ ਪ੍ਰੇਮ ਸੰਬੰਧਾਂ ਦਾ ਵਰਣਨ ਕੀਤਾ ਗਿਆ ਜੋ ਮਾਲਵਿਕਾ ਦੇ ਨਾਲ ਸੀ, ਠੀਕ ਹੈ ਨਾ। ਇਹ ਜਿੱਥੋਂ ਜਿੱਥੋਂ ਕੁਐਸਚਨ ਬਣਦਾ ਉਹੀ ਉਹੀ ਚੀਜ਼ ਨੋਟ ਕੀਤੀ ਰਾਜੇ। ਅਗਨੀਮਿੱਤਰ ਸੁੰਗ, ਅਗਨੀਮਿੱਤਰ ਤੇ ਮਾਲਵਿਕਾ, ਜੇ ਪ੍ਰੇਮ ਸੰਬੰਧ ਪੁੱਛ ਲੈਣ ਕਿਹਦੇ ਨਾਲ? ਮਾਲਵਿਕਾ ਦੇ ਨਾਲ। ਵਰਣਨ ਕਿੱਥੇ? ਮਾਲਵਿਕਾ ਅਗਨੀਮਿੱਤਰ ਨਾਟਕ ਕਿਹਦੇ ਨਾਲ ਸੰਬੰਧਿਤ ਹੋ ਗਿਆ? ਅਗਨੀਮਿੱਤਰ ਸੁੰਗ ਦੇ ਨਾਲ। ਰਚਨਾ ਕਿਹਨੇ ਕੀਤੀ? ਕਾਲੀਦਾਸ ਨੇ, ਠੀਕ ਹੈ ਨਾ। ਜਿੰਨੇ ਇੱਥੇ ਵਰਡ ਲਿਖਿਆ ਹਰੇਕ ਵਰਡ ਆਪਣੇ ਆਪ ਦੇ ਵਿੱਚ ਕੁਐਸਚਨ ਆ ਰਾਜੇ। ਆਖਰੀ ਸ਼ਾਸਕ ਰਾਜੇ ਦੇਵਭੂਤੀ ਸੀਗਾ, ਸ਼ੁੰਗ ਵੰਸ਼ ਦਾ ਜਿਹੜਾ ਆਖਰੀ ਸ਼ਾਸਕ ਸੀਗਾ। 83 ਈਸਵੀ ਪੂਰਬ ਤੋਂ ਲੈ ਕੇ ਇਹਨੇ 75 ਈਸਵੀ ਪੂਰਬ ਤੱਕ ਜਿਹੜਾ ਸ਼ਾਸਨ ਕੀਤਾ। ਵਾਸੂਦੇਵ ਇਹਦਾ ਦੇਵਭੂਤੀ ਦਾ ਸੈਨਾਪਤੀ ਸੀ ਰਾਜੇ। ਜਿੰਨੇ ਵੀ ਗਾਂਹ ਗਾਂਹ ਵੰਸ਼ ਹੁੰਦੇ ਆ, ਸਾਰਿਆਂ ਦੇ ਜਿਹੜੇ ਸੈਨਾਪਤੀ ਉਹ ਆਪਣੇ ਰਾਜੇ ਦਾ ਜਦੋਂ ਹੱਤਿਆ ਕਰ ਦਿੰਦੇ ਤੇ ਅਗਲੇ ਵਾਰ ਆਪਣਾ ਵੰਸ਼ ਜਿਹੜਾ ਉਹਦੀ ਸਥਾਪਨਾ ਕਰਦੇ ਆ। ਤਾਂ ਵਾਸੂਦੇਵ ਆ ਜਿਹੜਾ ਉਹਨੇ ਦੇਵਭੂਤੀ ਜਿਹੜਾ ਹੈਗਾ ਦਾ ਸੈਨਾਪਤੀ ਸੀਗਾ, ਜਿਹੜਾ ਆਖਰੀ ਰਾਜਾ ਸੀਗਾ ਸ਼ੁੰਗ ਵੰਸ਼ ਦਾ, ਉਹਦਾ ਕਤਲ ਕਰਕੇ ਜਿਹੜਾ ਕਨਵ ਵੰਸ਼ ਦੀ ਸਥਾਪਨਾ ਕੀਤੀ ਸੀ, ਠੀਕ ਹੈ ਨਾ। ਤਾਂ ਕਨਵ ਵੰਸ਼ ਦਾ ਸੰਸਥਾਪਕ ਕੌਣ ਹੋ ਗਿਆ? ਵਾਸੂਦੇਵ। ਤਾਂ ਸ਼ੁੰਗ ਵੰਸ਼ ਰਾਜੇ ਵੈਸ਼ਨਵ ਧਰਮ ਦਾ ਫੈਲਾਅ ਹੋਇਆ ਸੀ। ਇਹ ਜਿੱਥੋਂ ਕੁਐਸਚਨ ਬਣਦੇ ਉਹ ਚੀਜ਼ਾਂ ਮੈਂ ਲਿਖਤੀਆਂ ਵੀ ਸ਼ੁੰਗ ਵੰਸ਼ ਦਾ ਜਿਹੜਾ, ਸ਼ੁੰਗ ਵੰਸ਼ ਦੇ ਵਿੱਚ ਕਿਹੜੇ ਧਰਮ ਦਾ ਫੈਲਾਅ ਹੋਇਆ, ਤਾਂ ਵੈਸ਼ਨਵ ਧਰਮ ਦਾ ਫੈਲਾਅ ਹੋਇਆ ਸੀਗਾ। ਜਿਵੇਂ ਮੌਰਿਆ ਕਾਲ ਦੇ ਵਿੱਚ ਬੁੱਧ ਧਰਮ ਦਾ ਜ਼ਿਆਦਾ ਪ੍ਰਚਾਰ ਹੋਇਆ, ਜੈਨ ਧਰਮ ਦਾ ਜ਼ਿਆਦਾ ਪ੍ਰਚਾਰ ਹੋਇਆ, ਉਸੇ ਤਰ੍ਹਾਂ ਸ਼ੁੰਗ ਵੰਸ਼ ਦੇ ਵਿੱਚ ਵੈਸ਼ਨਵ ਧਰਮ ਦਾ ਜ਼ਿਆਦਾ ਵਿਚਾਰ ਹੋਇਆ। ਫਿਰ ਜਿਹੜੇ ਜੇ ਸਤੂਪਾਂ ਦੀ ਜਿਹੜੀ ਚਾਰ ਦੀਵਾਰੀ ਉਹ ਪੱਥਰਾਂ ਨਾਲ ਹੋਣ ਲੱਗੀ। ਜਿਵੇਂ ਪਹਿਲਾਂ ਜਿਹੜੀ ਇਹ ਲੱਕੜਾਂ ਦੀ ਹੁੰਦੀ ਸੀਗੀ, ਤਾਂ ਜਿਹੜਾ ਇਹਨੇ ਜਦੋਂ ਪਹਿਲਾਂ ਆਪਣੇ ਜੀਵਨ ਦੇ ਜਿਹੜੇ ਆਖਰੀ ਸਮੇਂ ਦੇ ਵਿੱਚ ਜਿਹੜਾ ਬੁੱਧ ਧਰਮ ਉਹਦੀ ਮਹਾਨਤਾ ਨੂੰ ਸਮਝਿਆ, ਤਾਂ ਇਹਨੇ ਸਤੂਪਾਂ ਦਾ ਪੁਨਰ ਨਿਰਮਾਣ ਕਰਵਾਇਆ। ਤਾਂ ਜਿਹੜੀ ਸਤੂਪਾਂ ਦੀ ਚਾਰ ਦੀਵਾਰੀ ਸੀਗੀ ਰਾਜੇ, ਉਹਨੂੰ ਪੱਥਰਾਂ ਨਾਲ ਕਰਨਾ ਸ਼ੁਰੂ ਕਰ ਦਿੱਤਾ। ਪਹਿਲਾਂ ਇਹ ਲੱਕੜਾਂ ਦੀ ਹੁੰਦੀ ਸੀ। ਫਿਰ ਰਾਜੇ ਕਨਵ ਵੰਸ਼, ਕਨਵ ਵੰਸ਼ 75 ਈਸਵੀ ਪੂਰਬ ਤੋਂ ਲੈ ਕੇ 30 ਈਸਵੀ ਪੂਰਬ ਤੱਕ ਸ਼ਾਸਨ ਕਰਦਾ, ਜਿਹਦੇ ਸੰਸਥਾਪਕ ਵਾਸੂਦੇਵ ਸੀਗੇ ਰਾਜੇ। ਤੇ ਇਹਨਾਂ ਨੇ ਰਾਜਧਾਨੀ ਜਿਹੜਾ ਉਹ ਪਾਟਲੀਪੁੱਤਰ ਨੂੰ ਬਣਾਇਆ। ਜਿਵੇਂ ਉਹਨਾਂ ਦੀ ਰਾਜਧਾਨੀ ਵਿਦਿਸ਼ਾ ਸੀਗੀ, ਤੇ ਇਹਨਾਂ ਨੇ ਆਪਣੀ ਰਾਜਧਾਨੀ ਕਿਹਨੂੰ ਬਣਾਇਆ? ਪਾਟਲੀਪੁੱਤਰ ਨੂੰ ਬਣਾਇਆ। ਵਾਸੂਦੇਵ ਕਿਹਦਾ ਪੁੱਤਰ ਸੀ ਰਾਜੇ? ਭੀਮ ਮਿੱਤਰ ਦਾ।
ਵਾਸੂਦੇਵ ਦਾ ਪੁੱਤਰ ਭੀਮ ਮਿੱਤਰ ਸੀ ਰਾਜੇ। ਵਾਸੂਦੇਵ ਹੈ ਨਾ ਜਿਹੜਾ, ਉਹਦਾ ਪੁੱਤਰ ਅੱਗੇ ਭੀਮ ਮਿੱਤਰ ਸੀ ਤੇ ਉਹਦਾ ਪੁੱਤਰ ਅੱਗੇ ਨਾਰਾਇਣ ਸੀ, ਠੀਕ ਆ। ਤੇ ਆਖਰੀ ਸ਼ਾਸਕ ਰਾਜੇ ਸੁਸ਼ਰਮਾ ਸੀਗੀ, ਸੁਸ਼ਰਮਾ ਜਿਹਦੀ ਹੱਤਿਆ ਜਿਹੜੀ ਉਹਦੇ ਮੰਤਰੀ ਸੀਮੁਕ ਨੇ ਕੀਤੀ ਸੀ ਤੇ ਸਾਤਵਾਹਨ ਵੰਸ਼ ਦੀ ਸਥਾਪਨਾ ਕੀਤੀ ਸੀ। ਜਿੱਥੋਂ ਕੁਐਸਚਨ ਬਣੂਗਾ ਸਿਰਫ ਉਹੀ ਚੀਜ਼ ਲਿਖੀ ਹੋਈ ਹੈ ਰਾਜੇ, ਜ਼ਿਆਦਾ ਡਿਟੇਲ ਦੇ ਵਿੱਚ ਕੁਝ ਵੀ ਨਹੀਂ ਲਿਖਿਆ ਹੋਇਆ। ਇਹਨਾਂ ਚੀਜ਼ਾਂ ਨੂੰ ਮਿਸ ਨਾ ਕਰਿਓ, ਇਹਨਾਂ ਨੂੰ ਜ਼ਰੂਰ ਨੋਟ ਕਰ ਲਿਓ। ਜਿਵੇਂ ਸੰਸਥਾਪਕ ਤੇ ਲਾਸਟ ਰਾਜਾ ਤੁਹਾਨੂੰ ਹਰੇਕ ਵੰਸ਼ ਦਾ ਪਤਾ ਹੋਣਾ ਚਾਹੀਦਾ। ਇਹਦਾ ਸੰਸਥਾਪਕ ਵਾਸੂਦੇਵ ਸੀਗਾ ਤੇ ਸ਼ੁੰਗ ਵੰਸ਼ ਦਾ ਜਿਹੜਾ ਆਖਰੀ ਰਾਜਾ ਦੇਵਭੂਤੀ ਆ, ਉਹਦੀ ਹੱਤਿਆ ਕੀਤੀ ਸੀ ਇਹਨੇ ਵਾਸੂਦੇਵ ਨੇ ਤੇ ਕਨਵ ਵੰਸ਼ ਦੀ ਸਥਾਪਨਾ ਕੀਤੀ ਸੀ। ਤੇ ਫਿਰ ਕਨਵ ਵੰਸ਼ ਦੀ ਜਿਹੜੀ ਹੱਤਿਆ ਰਾਜੇ, ਇਹਦਾ ਖਾਤਮਾ ਕੀਤਾ ਸੀ ਸੀਮੁਕ ਨੇ, ਜਿਹਨੇ ਜੋ ਕਿ ਸੁਸ਼ਰਮਾ ਦਾ ਜਿਹੜਾ ਹੈਗਾ, ਜਿਹੜਾ ਇਹਦਾ ਆਖਰੀ ਰਾਜਾ ਸੁਸ਼ਰਮਾ ਹੈਗਾ, ਸੁਸ਼ਰਮਾ ਦੀ ਹੱਤਿਆ ਕੀਤੀ ਸੀ ਸੀਮੁਕ ਨੇ ਤੇ ਸਾਤਵਾਹਨ ਵੰਸ਼ ਦੀ ਜਿਹੜੀ ਨੀਂਹ ਰੱਖੀ ਸੀ, ਠੀਕ ਆ। ਇਹ ਤੁਹਾਨੂੰ ਵਿਜ਼ੀਬਲ ਨਹੀਂ ਹੋਇਆ ਇੱਥੇ, ਪਰ ਮੈਂ ਤੁਹਾਨੂੰ ਬੋਲ ਕੇ ਦੱਸਤਾ ਕਿ ਉਹਨਾਂ ਨੇ ਜਿਹੜਾ ਹੈਗਾ ਸੀਮੁਕ ਨੇ ਸਾਤਵਾਹਨ ਵੰਸ਼ ਦੀ ਨੀਂਹ ਰੱਖੀ ਜਿਹੜਾ ਸੁਸ਼ਰਮਾ ਦੀ ਹੱਤਿਆ ਕਰਕੇ, ਠੀਕ ਆ। ਫਿਰ ਰਾਜੇ ਸਾਤਵਾਹਨ ਵੰਸ਼ ਸਮਝ ਆਈ ਜਾਂਦੀ ਹੈ ਨਾ। ਸਾਤਵਾਹਨ ਵੰਸ਼ ਹੈ ਜਿਹੜਾ ਰਾਜੇ, ਇਹਨੂੰ ਹੋਰ ਆਂਧਰਾ ਵੰਸ਼ ਵੀ ਕਹਿੰਦੇ ਆ। ਸਾਤਵਾਹਨ ਵੰਸ਼ ਨੂੰ ਜਿਹੜਾ, ਠੀਕ ਹੈ ਜੀ, ਆਂਧਰਾ ਵੰਸ਼ ਵੀ ਕਹਿੰਦੇ ਆ। ਇਹਦਾ ਸਮਾਂ ਰਾਜੇ 1 ਤੋਂ 2 ਈਸਵੀ ਪੂਰਬ, 1-2 ਈਸਵੀ ਪੂਰਬ ਤੋਂ ਲੈ ਕੇ ਤੀਜੀ ਸਦੀ ਈਸਵੀ ਤੱਕ ਆ। ਇਹ ਧਿਆਨ 'ਚ ਰੱਖਣਾ ਰਾਜੇ, ਪੂਰਬ ਤੋਂ ਸ਼ੁਰੂ ਹੁੰਦਾ ਪਰ ਖਤਮ ਈਸਵੀ ਦੇ ਵਿੱਚ ਹੁੰਦਾ, ਠੀਕ ਹੈ ਨਾ। ਤਾਂ ਸਾਤਵਾਹਨ ਵੰਸ਼ ਦਾ ਸਮਾਂ ਇੱਕ ਪਹਿਲੀ ਦੂਜੀ ਈਸਵੀ ਪੂਰਬ ਤੋਂ ਲੈ ਕੇ ਰਾਜੇ, ਸਦੀ ਈਸਵੀ ਪੂਰਬ ਤੋਂ ਲੈ ਕੇ ਤੀਜੀ ਸਦੀ ਈਸਵੀ ਤੱਕ ਆ। ਇਹਦੇ ਸੰਸਥਾਪਕ ਸੀਮੁਕ ਸੀ, ਆਪਾਂ ਦੇਖਿਆ ਹੀ ਹੈ ਪਿੱਛੇ ਰਾਜੇ ਵੀ ਇਹ ਵਾਸੂਦੇਵ ਦਾ ਮੰਤਰੀ ਸੀ ਤੇ ਉਸ ਤੋਂ ਬਾਅਦ ਇਹ ਸੁਸ਼ਰਮਾ, ਕਿਉਂਕਿ ਉਹਨਾਂ ਨੇ ਥੋੜਾ ਥੋੜਾ ਟਾਈਮ ਰਾਜ ਕੀਤਾ ਰਾਜੇ। ਜਦੋਂ ਸੁਸ਼ਰਮਾ ਦੀ ਹੱਤਿਆ ਕਰਕੇ ਜਿਹੜਾ ਲਾਸਟ ਰਾਜਾ ਸੀਗਾ ਕਨਵ ਵੰਸ਼ ਦਾ, ਉਹਦੀ ਸੁਸ਼ਰਮਾ, ਉਹਦੀ ਹੱਤਿਆ ਕਰਕੇ ਜਿਹੜਾ ਸਾਤਵਾਹਨ ਵੰਸ਼ ਦੀ ਸਥਾਪਨਾ ਕੀਤੀ, ਤਾਂ ਇਹਨੇ ਰਾਜਧਾਨੀ ਪ੍ਰਤਿਸ਼ਠਾਨ ਨੂੰ ਬਣਾਇਆ ਜੋ ਕਿ ਮਹਾਰਾਸ਼ਟਰ ਦੇ ਵਿੱਚ ਆ। ਤੇ ਇੱਥੇ ਤੁਹਾਨੂੰ ਧਿਆਨ 'ਚ ਰੱਖਣਾ ਰਾਜੇ, ਜਦੋਂ ਸ਼ੁੰਗ ਵੰਸ਼ ਸੀ ਤਾਂ ਰਾਜਧਾਨੀ ਕੀ ਹੈਗੀ? ਵਿਦਿਸ਼ਾ। ਇਹ ਰਾਜਧਾਨੀਆਂ ਦੇ ਵਿੱਚੋਂ ਕੁਐਸਚਨ ਬਣਦਾ ਹੁੰਦਾ। ਜਦੋਂ ਉਸ ਤੋਂ ਬਾਅਦ ਕਨਵ ਵੰਸ਼ ਆਇਆ ਤਾਂ ਉਹਨਾਂ ਨੇ ਰਾਜਧਾਨੀ ਪਾਟਲੀਪੁੱਤਰ ਨੂੰ ਬਣਾਇਆ। ਫਿਰ ਜਦੋਂ ਸਾਤਵਾਹਨ ਵੰਸ਼ ਆਉਂਦਾ ਤਾਂ ਇਹਨਾਂ ਨੇ ਰਾਜਧਾਨੀ ਕਿਹਨੂੰ ਬਣਾਇਆ? ਪ੍ਰਤਿਸ਼ਠਾਨ ਨੂੰ ਬਣਾਇਆ। ਇਹਨਾਂ ਦੀ ਰਾਜੇ ਆਰੰਭਿਕ ਰਾਜਧਾਨੀ ਅਮਰਾਵਤੀ ਸੀਗੀ, ਪ੍ਰਤਿਸ਼ਠਾਨ ਬਾਅਦ ਚ ਬਣਾਈ ਗਈ ਸੀ। ਜੇ ਆਰੰਭਿਕ ਪੁੱਛ ਲੈਣ ਸਾਤਵਾਹਨ ਦੀ ਆਰੰਭਿਕ ਕੀ ਸੀਗੀ, ਤਾਂ ਆਰੰਭਿਕ ਸੀਗੀ ਜਿਹੜੀ ਉਹ ਅਮਰਾਵਤੀ ਸੀਗੀ। ਸ਼ੁਰੂ ਦੇ ਵਿੱਚ ਇਹਨਾਂ ਨੇ ਅਮਰਾਵਤੀ ਨੂੰ ਬਣਾਇਆ ਸੀ ਤੇ ਫਿਰ ਪ੍ਰਤਿਸ਼ਠਾਨ ਨੂੰ ਬਣਾਇਆ ਸੀ, ਠੀਕ ਆ। ਤਾਂ ਇਹ ਮਾਤਰ ਪ੍ਰਧਾਨ ਰਾਜਵੰਸ਼ ਸੀ ਰਾਜੇ। ਮਾਤਰ ਪ੍ਰਧਾਨ ਦਾ ਮਤਲਬ ਇਹ ਨਹੀਂ ਕਿ ਜਿਹੜੀਆਂ ਔਰਤਾਂ ਹੈਗੀਆਂ ਉਹਨਾਂ ਨੂੰ ਦਰਜਾ ਦਿੱਤਾ ਜਾਂਦਾ ਸੀਗਾ ਵੀ ਜਿਵੇਂ ਰਾਜ ਘਰਾਣਿਆਂ ਦੇ ਵਿੱਚ ਵੀ ਰਾਜ ਕਰਨ ਦਾ ਜਾਂ ਕੁਛ। ਰਾਜ ਤਾਂ ਰਾਜੇ ਇੱਕ ਆਦਮੀ ਹੀ ਕਰਦਾ ਸੀ, ਜਿਹੜਾ ਰਾਜੇ ਦਾ ਅਹੁਦਾ ਸੀ ਉਹ ਤਾਂ ਇੱਕ ਆਦਮੀ ਸੰਭਾਲਦਾ ਸੀ। ਮਾਤਰ ਪ੍ਰਧਾਨ ਤੋਂ ਭਾਵ ਇਹ ਸੀ ਰਾਜੇ ਵੀ ਜਿਵੇਂ ਮੰਨ ਲਓ ਜਿਹੜਾ ਰਾਜਕੁਮਾਰ ਹੁੰਦਾ ਸੀਗਾ ਉਹ ਆਪਣੇ ਨਾਮ ਦੇ ਨਾਲ ਪਿਤਾ ਦੇ ਨਾਮ ਦੀ ਥਾਂ ਮਾਤਾ ਦਾ ਨਾਮ ਲਾਉਣਾ ਸ਼ੁਰੂ ਕੀਤਾ ਸੀ।
ਤਾਂ ਇਹ ਪਹਿਲਾ ਵੰਸ਼ ਸੀ ਰਾਜੇ ਜਿਨ੍ਹਾਂ ਨੇ ਮਾਤਾ ਦੇ ਨਾਮ ਨੂੰ ਆਪਣੇ ਨਾਮ ਦੇ ਨਾਲ ਲਾਉਣਾ ਸ਼ੁਰੂ ਕੀਤਾ। ਇਸ ਤੋਂ ਪਹਿਲਾਂ ਜਿੰਨੇ ਵੰਸ਼ ਹੋਏ, ਸਾਰੇ ਪਿਤਾ ਪ੍ਰਧਾਨ ਸੀ ਨਾ ਰਾਜੇ। ਕੱਲੀ ਸਿੰਧੂ ਘਾਟੀ ਸਭਿਅਤਾ ਜਿਹੜੀ ਉਹ ਮਾਤਰ ਪ੍ਰਧਾਨ ਸੀਗੀ। ਉਸ ਤੋਂ ਬਾਅਦ ਵੈਦਿਕ ਏਜ ਆਉਂਦੀ ਆ, ਉੱਤਰ ਵੈਦਿਕ ਏਜ ਆਉਂਦੀ ਆ, ਸਾਰੇ ਜਿਹੜਾ ਮੌਰੀਆ ਵੰਸ਼ ਆਉਂਦਾ, ਸਾਰੇ ਉਹ ਸੀਗੇ ਕੀ ਪਿਤਾ ਪ੍ਰਧਾਨ ਸੀਗੇ। ਤਾਂ ਇਹ ਮਾਤਰ ਪ੍ਰਧਾਨ ਸੀ। ਇਹਨਾਂ ਨੇ ਸ਼ੁਰੂਆਤ ਕੀਤੀ ਸੀ। ਇਹਦਾ ਇੱਕ ਸ਼ਾਸਕ ਹੋਇਆ ਸੀ ਰਾਜੇ ਗੌਤਮ ਪੁੱਤਰੀ, ਤਾਂ ਉਹਨੇ ਆਪਣੇ ਜਿਹੜਾ ਹੈਗਾ ਨਾਮ ਦੇ ਨਾਲ ਆਪਣੀ ਮਾਂ ਦਾ ਨਾਮ ਲਾਉਣਾ ਸ਼ੁਰੂ ਕੀਤਾ ਸੀ। ਆਪਾਂ ਪੜ੍ਹਦੇ ਹਾਂ ਅੱਗੇ ਡਿਟੇਲ ਦੇ ਵਿੱਚ। ਤੇ ਇਹ ਮਾਤਰ ਪ੍ਰਧਾਨ ਰਾਜਵੰਸ਼ ਸੀ। ਜਾਂ ਇਹ ਪੁੱਛ ਲੈਣ ਕਿ ਆਪਣੇ ਨਾਮ ਦੇ ਨਾਲ ਮਾਤਾ ਦਾ ਨਾਮ ਲਾਉਣਾ ਕਿਹੜੇ ਵੰਸ਼ ਨੇ ਸ਼ੁਰੂ ਕੀਤਾ, ਤਾਂ ਸਾਤਵਾਹਨ ਵੰਸ਼। ਤਾਂ ਇਹ ਰਾਜੇ ਮਾਤਰ ਪ੍ਰਧਾਨ ਵੀ ਪਹਿਲਾ ਹੋ ਗਿਆ ਤੇ ਫਿਰ ਵੀ ਮਾਤਾ ਦੇ ਨਾਂ ਨੂੰ ਲਾਉਣ ਵਾਲਾ ਪਹਿਲਾ ਹੋ ਗਿਆ। ਫਿਰ ਦੱਖਣ ਭਾਰਤ ਦੇ ਵਿੱਚ ਸਾਮਰਾਜ ਸਥਾਪਿਤ ਕਰਨ ਵਾਲਾ ਵੀ ਇਹ ਪਹਿਲਾ ਸੀਗਾ। ਦੱਖਣ ਭਾਰਤ ਦੇ ਵੱਲ ਸਾਮਰਾਜ, ਜਿਵੇਂ ਕਿ ਉਦੋਂ ਪਹਿਲਾਂ ਜਿਹੜੇ ਵੀ ਰਾਜੇ ਹੋਏ, ਉਹਨਾਂ ਨੇ ਦੱਖਣ ਭਾਰਤ ਦੇ ਵਿੱਚ ਆਪਣਾ ਸਾਮਰਾਜ ਸਥਾਪਿਤ ਨਹੀਂ ਕੀਤਾ। ਜਿੱਤਾਂ ਭਾਵੇਂ ਕੀਤੀਆਂ, ਪਰ ਜਿੱਤ ਕੇ ਵਾਪਸ ਆ ਜਾਂਦੇ ਸੀ। ਤਾਂ ਇਹਨਾਂ ਨੇ ਆਪਣੇ ਸਾਮਰਾਜ ਨੂੰ ਸਥਾਪਿਤ ਕਰਨ ਦਾ ਜਿਹੜਾ ਸਿਹਰਾ ਆਪਣੇ ਸਿਰ ਲਿਆ। ਫਿਰ ਇਹਨਾਂ ਦੇ ਕਾਲ ਦੇ ਵਿੱਚ ਰਾਜੇ ਬ੍ਰਾਹਮਣ ਤੇ ਬੁੱਧ ਦੋਨਾਂ ਧਰਮਾਂ ਨੂੰ, ਯਾਨੀ ਕਿ ਹਿੰਦੂ ਤੇ ਬੁੱਧ ਧਰਮ ਦੋਨਾਂ ਨੂੰ ਬਰਾਬਰ ਸਨਮਾਨ ਦਿੱਤਾ ਗਿਆ। ਭੂਮੀ ਦਾਨ ਦੇਣ ਦੀ ਪ੍ਰਥਾ ਸ਼ੁਰੂ ਕੀਤੀ ਗਈ ਰਾਜੇ। ਜਹਾਜ਼ੀ ਬੇੜੇ ਰਾਹੀਂ ਰੋਮ, ਪੂਰਬੀ ਤੇ ਪੱਛਮੀ ਦੇਸ਼ਾਂ ਦੇ ਨਾਲ ਵਪਾਰਕ ਸੰਬੰਧ ਸਥਾਪਿਤ ਕੀਤੇ ਗਏ। ਸ਼ੀਸ਼ਾ ਧਾਤੂ ਦੇ ਸਿੱਕੇ, ਤਾਂ ਇਹ ਕੁਐਸਚਨ ਇੱਥੋਂ ਵੀ ਚੱਕਿਆ ਜਾਊਗਾ ਕਿ ਸ਼ੀਸ਼ਾ ਧਾਤੂ ਦਾ ਜਿਹੜਾ ਪ੍ਰਚਲਨ ਆ ਉਹ ਕਦੋਂ ਸ਼ੁਰੂ ਹੋਇਆ? ਸਾਤਵਾਹਨ ਵੰਸ਼ ਦੇ ਵਿੱਚ ਸ਼ੀਸ਼ਾ ਧਾਤੂ ਦੇ ਸਿੱਕੇ ਜਿਹੜੇ ਉਹ ਚਲਾਏ ਜਾਣੇ ਸ਼ੁਰੂ ਹੋਏ। ਤੇ ਸਾਤਵਾਹਨ ਦੀ ਰਾਜੇ ਜਿਹੜੀ ਭਾਸ਼ਾ ਸੀਗੀ ਉਹ ਪ੍ਰਾਕ੍ਰਿਤ ਸੀ ਤੇ ਜਿਹੜੀ ਲਿਪੀ ਸੀ ਉਹ ਬ੍ਰਹਮੀ ਸੀ। ਠੀਕ ਆ, ਜਿੰਨੇ ਵੀ ਮੈਂ ਪੁਆਇੰਟ ਦੱਸਿਆ ਉਹਨਾਂ ਨੂੰ ਧਿਆਨ 'ਚ ਰੱਖਣਾ, ਠੀਕ ਆ। ਫਿਰ ਰਾਜੇ ਇਹਦੇ ਮਹੱਤਵਪੂਰਨ ਰਾਜੇ ਸਾਤਵਾਹਨ ਵੰਸ਼ ਦੇ, ਸ਼ਾਤਕਰਨੀ ਪਹਿਲਾ ਸੀ ਰਾਜੇ, ਇਹਦੀ ਪਤਨੀ ਨਾਗਨਿਕ ਸੀਗੀ। ਨਾਨਾ ਘਾਟ ਦਾ ਅਭਿਲੇਖ ਆ ਜਿਹੜਾ ਉਹ ਨਾਗਨਿਕ ਦੇ ਨਾਲ ਸੰਬੰਧਿਤ ਆ, ਠੀਕ ਆ। ਇਹਦੇ ਬਾਰੇ ਕਿਉਂ ਧਿਆਨ 'ਚ ਰੱਖਣਾ? ਕਿਉਂਕਿ ਨਾਨਾ ਘਾਟ ਅਭਿਲੇਖ ਪੁੱਛ ਲੈਂਦੇ ਆ ਵੀ ਕਿਹਦੇ ਨਾਲ ਸੰਬੰਧਿਤ ਆ, ਤਾਂ ਉਹ ਨਾਗਨਿਕ ਦੇ ਨਾਲ ਆ ਜਾਂ ਸ਼ਾਤਕਰਨੀ ਪਹਿਲਾ ਜਿਹੜਾ ਉਹਦੇ ਨਾਲ ਸੰਬੰਧਿਤ ਆ। ਫਿਰ ਨਾਨਾ ਘਾਟ ਅਭਿਲੇਖ ਰਾਜੇ, ਨਾਨਾ ਘਾਟ ਅਭਿਲੇਖ ਤੋਂ ਜਿਹੜੀ ਆਪਾਂ ਨੂੰ ਜਾਣਕਾਰੀ ਕਾਹਦੀ ਮਿਲਦੀ ਆ, ਇਹਦੇ ਤੋਂ ਪਤਾ ਲੱਗਿਆ, ਜਿਵੇਂ ਆਪਾਂ ਕਿਹਾ ਨਾ ਕਿ ਇਹਨਾਂ ਨੇ ਜਿਹੜਾ ਬ੍ਰਾਹਮਣਾਂ ਨੂੰ ਭੂਮੀ ਦਾਨ ਦੇਣ ਦੀ ਪ੍ਰਥਾ ਸ਼ੁਰੂ ਕੀਤੀ, ਤਾਂ ਉਹਦੇ ਬਾਰੇ ਜਾਣਕਾਰੀ ਹੈ ਜਿਹੜੀ ਆਪਾਂ ਨੂੰ ਉਹ ਨਾਨਾ ਘਾਟ ਅਭਿਲੇਖ ਆ ਜਿਹੜਾ ਉਹਦੇ ਤੋਂ ਮਿਲਦੀ ਆ। ਫਿਰ ਸੈਨਿਕਾਂ ਨੂੰ ਵੀ ਇਹਨਾਂ ਨੇ ਭੂਮੀ ਦਾਨ ਦੇਣੀ ਸ਼ੁਰੂ ਕਰ ਦਿੱਤੀ ਸੀਗੀ। ਤਾਂ ਇਹ ਜਿਵੇਂ ਜਿਹੜੀ ਤਨਖਾਹ ਹੈਗੀ ਉਹ ਭੂਮੀ ਦੇ ਰੂਪ ਦੇ ਵਿੱਚ ਦੇਣੀ ਸ਼ੁਰੂ ਕਰਤੀ ਸੀ। ਸੰਮਤੀ ਪ੍ਰਣਾਲੀ ਦਾ ਸ਼ੁਰੂ ਕੀਤਾ ਸੀ। ਇਹ ਕਿੱਥੋਂ ਜਾਣਕਾਰੀ ਮਿਲਦੀ ਆ? ਨਾਨਾ ਘਾਟ ਅਭਿਲੇਖ ਆ ਜਿਹੜਾ ਉਹਦੇ ਤੋਂ ਮਿਲਦੀ ਆ। ਨਾਨਾ ਆਊਗਾ ਜਰਾ ਜੀ, ਨਾਨ ਨਹੀਂ ਆਉਣਾ। ਫਿਰ ਰਾਜੇ ਹਾਲ ਆ ਜਿਹੜਾ ਉਹ 17ਵਾਂ ਰਾਜਾ ਸੀਗਾ। ਇਹ ਇੱਕ ਕਵੀ ਸੀ। ਤਾਂ ਜੇ ਪੁੱਛ ਲੈਣ ਵੀ ਕਵੀ ਰਾਜਾ ਕਿਹੜਾ ਸੀ, ਤਾਂ ਹਾਲ ਆ ਰਾਜੇ, ਜਿਹਦਾ ਸੰਬੰਧ ਆ ਸਾਤਵਾਹਨ ਵੰਸ਼ ਦੇ ਨਾਲ। ਇਹਨੇ ਰਚਨਾ ਕੀਤੀ ਸੀ ਰਾਜੇ ਗਾਥਾ ਸ਼ਪਸ਼ਤੀ, ਇਹ ਨਹੀਂ ਪੁੱਛਦੇਗੇ। ਤੇ ਭਾਸ਼ਾ ਪ੍ਰਾਕ੍ਰਿਤ, ਭਾਸ਼ਾ ਤਾਂ ਮੋਸਟਲੀ ਉਸ ਸਮੇਂ ਦੇ ਵਿੱਚ ਪ੍ਰਾਕ੍ਰਿਤ ਹੀ ਸੀਗੀ।
ਗੌਤਮ ਪੁੱਤਰ ਸ਼ਤਕਰਨੀ, ਇਹ ਮੈਂ ਤੁਹਾਨੂੰ ਦੱਸਿਆ ਸੀ ਨਾ, ਗੌਤਮੀ ਪੁੱਤਰ ਸ਼ਤਕਰਨੀ, ਇਹਨੇ ਸਭ ਤੋਂ ਪਹਿਲਾਂ ਰਾਜੇ ਆਪਣੇ ਨਾਮ ਦੇ ਅੱਗੇ ਮਾਤਾ ਦਾ ਨਾਮ ਲਾਉਣਾ ਸ਼ੁਰੂ ਕੀਤਾ ਸੀਗਾ। ਠੀਕ ਆ, ਇਹ ਕੁਐਸਚਨ ਬਣਿਆ ਹੋਇਆ ਵੀ ਆਪਣੇ ਨਾਮ ਦੇ ਨਾਲ ਮਾਤਾ ਦਾ ਨਾਮ ਕਿਹੜੇ ਰਾਜੇ ਨੇ ਲਗਾਇਆ ਜਾਂ ਉਹ ਕਿਹੜੇ ਵੰਸ਼ ਦਾ ਸੀ, ਇਹ ਵੀ ਪੁੱਛ ਸਕਦੇ ਆ, ਕਿਉਂਕਿ ਨਾ ਕਿਹੜੇ ਰਾਜੇ ਨੇ ਲਗਾਇਆ ਇਹ ਆ ਚੁੱਕਿਆ, ਤਾਂ ਉਹਦਾ ਵੰਸ਼ ਪੁੱਛ ਸਕਦੇ ਆ। ਤਾਂ ਗੌਤਮੀ ਪੁੱਤਰ ਸ਼ਤਕਰਨੀ ਹੈ ਜਿਹੜਾ, ਉਹਨੇ ਆਪਣੇ ਨਾਮ ਦੇ ਨਾਲ ਜਿਹੜਾ ਹੈਗਾ ਮਾਤਾ ਦਾ ਨਾਮ ਲਗਾਉਣਾ ਸ਼ੁਰੂ ਕੀਤਾ ਸੀਗਾ, ਜੋ ਕਿ ਕਿਹੜੇ ਵੰਸ਼ ਨਾਲ ਸੰਬੰਧਿਤ ਸੀ? ਸਾਤਵਾਹਨ ਵੰਸ਼ ਦੇ ਨਾਲ। ਠੀਕ ਆ, ਸਮਝ ਆਈ ਜਾਂਦੀ ਨਾ ਬਈ? ਤੁਸੀਂ ਚਾਰ ਪੰਜ ਜਣੇ ਵਾਚ ਕਰੀ ਜਾਂਦੇ ਆ, ਮੈਨੂੰ ਮਾੜਾ ਜਿਹਾ ਦੱਸ ਦਿਓ ਵੀ ਤੁਹਾਨੂੰ ਸਮਝ ਆਉਂਦੀ ਹੈ ਕਿ ਨਹੀਂ। ਠੀਕ ਆ, ਫਿਰ ਸਾਤਵਾਹਨਾਂ ਦੁਆਰੇ ਜਾਰੀ ਕੀਤੇ ਸਿੱਕੇ ਰਾਜੇ, ਇਹਨਾਂ ਨੇ ਚਾਂਦੀ ਦੇ ਸਿੱਕੇ ਜਾਰੀ ਕੀਤੇ ਸੀਗੇ, ਤਾਂਬੇ ਦੇ ਸਿੱਕੇ ਜਾਰੀ ਕੀਤੇ ਸੀਗੇ। ਪ੍ਰੋਟੀਨ, ਜਿਹਨੂੰ ਘਟੀਆ ਚਾਂਦੀ ਨੂੰ ਕੀ ਕਹਿੰਦੇ ਸੀ? ਇਹ ਕੁਐਸਚਨ ਵੀ ਬਣਿਆ ਹੋਇਆ ਕਿ ਜੋ ਘਟੀਆ ਚਾਂਦੀ ਦੇ ਸਿੱਕੇ ਹੁੰਦੇ ਸੀਗੇ, ਓਕੇ ਜੀ, ਠੀਕ ਆ, ਜੋ ਘਟੀਆ ਚਾਂਦੀ ਦੇ ਸਿੱਕੇ ਹੁੰਦੇ ਸੀ ਉਹਨਾਂ ਨੂੰ ਪ੍ਰੋਟੀਨ ਕਿਹਾ ਜਾਂਦਾ ਸੀਗਾ। ਠੀਕ ਆ, ਫਿਰ ਸ਼ੀਸ਼ੇ ਦੇ ਸਿੱਕੇ ਵੱਧ ਪ੍ਰਚਲਿਤ, ਕਿਉਂਕਿ ਇਹਨਾਂ ਨੇ ਹੀ ਸ਼ੁਰੂ ਕੀਤੇ ਸੀ ਰਾਜੇ, ਇਹ ਸਾਤਵਾਹਨ ਸ਼ਾਸਕਾਂ ਨੇ ਸ਼ੀਸ਼ੇ ਦੇ ਸਿੱਕੇ ਬਣਾਉਣੇ ਜਿਹੜੇ ਸ਼ੁਰੂ ਕੀਤੇ ਸੀਗੇ। ਠੀਕ ਆ, ਇਹ ਨੋਟ ਦੇ ਵਿੱਚ ਜਿੱਥੋਂ ਕੁਐਸਚਨ ਚੱਕਿਆ ਗਿਆ ਉਹ ਮੈਂ ਤੁਹਾਨੂੰ ਦੱਸਤਾ ਕਿ ਸਾਤਵਾਹਨ ਸਮਾਜ ਮਾਤਾ ਪ੍ਰਧਾਨ ਸੀ ਤੇ ਨਾਮ ਅੱਗੇ ਮਾਤਾ ਦਾ ਨਾਮ ਲਿਖਿਆ ਜਾਂਦਾ ਸੀਗਾ। ਪਰ ਰਾਜਾ ਹਮੇਸ਼ਾ ਪੁਰਸ਼ ਹੀ ਹੁੰਦਾ ਸੀ। ਰਾਜਾ ਵੀ ਕੋਈ ਇਹ ਨਹੀਂ ਰਾਜ ਉਹਦੇ ਤੇ ਕੋਈ ਵੀ ਇਸਤਰੀ ਹੈ ਜਿਹੜੀ ਉਹ ਬੈਠੂਗੀ, ਤਾਂ ਜਿਹੜਾ ਰਾਜਾ ਉਹ ਪੁਰਸ਼ ਹੀ ਬਣਦਾ ਸੀ। ਮੈਂ ਤੁਹਾਨੂੰ ਐਕਸਪਲੇਨ ਕਰ ਚੁੱਕੀ ਹਾਂ। ਚੇਂਦੀ ਵੰਸ਼ ਰਾਜੇ, ਚੇਂਦੀ ਵੰਸ਼ ਦਾ ਖੇਤਰ ਕਲਿੰਗ ਸੀਗਾ। ਜੈਨ ਧਰਮ ਤੇ ਬ੍ਰਾਹਮਣ ਧਰਮ ਇਹਦੇ ਵਿੱਚ ਹੋਇਆ ਸੀ। ਸਾਤਵਾਹਨਾਂ ਦੇ ਸਮੇਂ ਰਾਜੇ ਬੁੱਧ ਧਰਮ ਤੇ ਜਿਹੜਾ ਹੈਗਾ ਬ੍ਰਾਹਮਣ ਧਰਮ ਦੋਨੇ ਗਏ ਸੀਗੇ, ਯਾਨੀ ਕਿ ਹਿੰਦੂ ਧਰਮ ਤੇ ਬੁੱਧ ਧਰਮ। ਤੇ ਜਿਹੜੇ ਚੇਂਦੀ ਸੀ ਉਹਨਾਂ ਦੇ ਵਿੱਚ ਜੈਨ ਧਰਮ ਤੇ ਬ੍ਰਾਹਮਣ ਧਰਮ ਜਿਹੜੇ ਉਹ ਬਰਾਬਰ ਚੱਲੇ ਸੀਗੇ। ਇਹਨਾਂ ਦਾ ਸ਼ਕਤੀਸ਼ਾਲੀ ਰਾਜਾ ਖਾਰੇਵਾਲ ਸੀ ਰਾਜੇ। ਇਹ ਉਹੀ ਖਾਰੇਵਾਲ ਆ ਜਿਹਨੇ ਕਿ ਪੁਸ਼ਯਮਿੱਤਰ ਸੁੰਗ ਦੇ ਨਾਲ ਜਿਹੜਾ ਯੁੱਧ ਕੀਤਾ ਸੀ ਤੇ ਜਿਹਦੇ ਵਿੱਚ ਇਹ ਜਿੱਤ ਕੇ ਜਿਹੜੀ ਜੈਨ ਧਰਮ ਦੇ ਨਾਲ ਸੰਬੰਧਿਤ ਜਿਹੜੀ ਜੈਨ ਸੇਨ ਦੀ ਮੂਰਤੀ ਸੀਗੀ ਉਹਨੂੰ ਵਾਪਸ ਕਲਿੰਗ ਲੈ ਕੇ ਆਏ ਸੀ। ਠੀਕ ਆ, ਇੱਥੋਂ ਕੁਐਸਚਨ ਬਣਦਾ ਕਿ ਜੈਨ ਸੇਨ ਦੀ ਮੂਰਤੀ ਨੂੰ ਵਾਪਸ ਕਲਿੰਗ ਕੌਣ ਲੈ ਕੇ ਆਇਆ ਸੀਗਾ? ਤਾਂ ਕਲਿੰਗ ਨਰੇਸ਼ ਖਾਰੇਵਾਲ, ਯਾਨੀ ਕਿ ਕਲਿੰਗ ਦਾ ਰਾਜਾ ਖਾਰੇਵਾਲ। ਰਾਜੇ ਤੁਸੀਂ ਸਾਰੇ ਪੁਰਾਣੇ ਸਟੂਡੈਂਟ ਹੀ ਹੋ ਕਿ ਕੋਈ ਨਵਾਂ ਸਟੂਡੈਂਟ ਵੀ ਨਾਲ ਜੁੜਿਆ? ਵਿਦੇਸ਼ੀ ਹਮਲੇ, ਹਿੰਦ ਯੂਨਾਨੀ, ਇਹਨਾਂ ਦਾ ਰਾਜੇ ਹਿੰਦ ਯੂਨਾਨੀਆਂ ਦਾ ਜਿਹੜਾ ਹੋਰ ਨਾਂ ਹੈਗਾ ਉਹਨੂੰ ਇੰਡੋ ਗ੍ਰੀਕ ਬੋਲਦੇ ਆ ਤੇ ਜਾਂ ਬੈਕਟੀਰੀਆਈ ਵੀ ਬੋਲਦੇ ਆ। ਇਹ ਨਾਮ ਦੇ ਵਿੱਚੋਂ ਕੁਐਸਚਨ ਬਣ ਸਕਦਾ, ਇਹ ਧਿਆਨ 'ਚ ਰੱਖਣਾ, ਕਿਉਂਕਿ ਜੇ ਇਹਨਾਂ ਦੇ ਬਾਰੇ ਕੋਈ ਵੀ ਕੁਐਸਚਨ ਪੁੱਛਿਆ। ਓਕੇ, ਤਾਂ ਤੁਸੀਂ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਰਾਜੇ ਜਿਹੜੇ ਪੁਰਾਣੀ ਕਲਾਸਿਸ ਆ ਉਹਨਾਂ ਨੂੰ ਇੱਕ ਵਾਰੀ ਜ਼ਰੂਰ ਵਾਚ ਕਰਿਓ। ਠੀਕ ਆ, ਅੱਜ ਮੈਂ ਐਨੀਮੇਸ਼ਨ ਵਾਲੀ ਵੀਡੀਓ ਪਾਈ ਹੈ ਚੈਨਲ ਤੇ, ਤਾਂ ਸਾਰੇ ਜਣੇ ਉਹਨੂੰ ਵਾਚ ਕਰਕੇ ਮੈਨੂੰ ਦੱਸਿਓ ਕਿ ਕਿਵੇਂ ਉਹ ਤੁਹਾਨੂੰ ਸਮਝ ਆ ਰਹੀ ਹੈ ਜਾਂ ਨਹੀਂ, ਜਾਂ ਉਹਦੇ ਵਿੱਚ ਕੁਝ ਸੁਧਾਰ ਦੀ ਲੋੜ ਹੈ ਜਾਂ ਲੋੜ ਹੀ ਨਹੀਂ ਉਸ ਵੀਡੀਓ ਦੀ।
ਇੰਡੋ ਗ੍ਰੀਕ ਬੈਕਟੀਰੀਆਈ ਇਹਨਾਂ ਦਾ ਹੋਰ ਨਾਮ ਆ। ਇਹ ਆਏ ਸੀਗੇ ਉੱਤਰ ਪੱਛਮੀ ਰਸਤੇ ਤੋਂ, ਠੀਕ ਆ। ਪਹਿਲਾ ਸ਼ਾਸਕ ਸੀ ਰਾਜੇ ਡੈਮੇਟਰੀਅਸ ਪਹਿਲਾ, ਜੋ 190 ਈਸਵੀ ਪੂਰਬ ਦੇ ਵਿੱਚ ਆਇਆ। ਇਹਨਾਂ ਦੀ ਰਾਜਧਾਨੀ ਸਾਕਲ ਰਾਜੇ, ਜਿਹਨੂੰ ਆਪਾਂ ਸਿਆਲਕੋਟ ਬੋਲਦੇ ਹਾਂ, ਸਾਕਲ ਸੀਗੀ ਤੇ ਕਬਜ਼ਾ ਕੀਤਾ ਸੀ ਇਹਨਾਂ ਨੇ ਪੰਜਾਬ ਦੇ ਸਿੰਧ ਪ੍ਰਦੇਸ਼ ਤੇ। ਪ੍ਰਸਿੱਧ ਸ਼ਾਸਕ ਮਿਨਾਂਡਰ ਪੁਸ਼ਯਮਿੱਤਰ ਦੇ ਨਾਲ ਯੁੱਧ ਕੀਤਾ ਸੀਗਾ। ਠੀਕ ਹੈ ਜੀ, ਓਕੇ, thank you. ਤਾਂ ਕਿਤਾਬ ਰਾਜੇ ਮਿਲੰਦ ਪਨਹੋ ਸੀਗੀ, ਜਿਹਦੇ ਵਿੱਚ ਜਿਹੜਾ ਬੁੱਧ ਦੇ ਨਾਲ ਰਿਲੇਟਡ ਹੈ ਜਿਹੜੀ ਇਹ ਬੁੱਕ ਆ। ਮੈਂ ਤੁਹਾਨੂੰ ਇਹਦੇ ਬਾਰੇ ਐਕਸਪਲੇਨ ਕਰ ਚੁੱਕੀ ਹਾਂ ਵੀ ਨਾਗਸੇਨ ਤੇ ਮਿਲੰਦ ਦੇ ਜਿਹੜੇ ਸਵਾਲ ਜਵਾਬਾਂ ਦਾ ਵਰਣਨ ਕੀਤਾ ਗਿਆ। ਇਹਦੇ ਮਿਨਾਂਡਰ ਬਾਰੇ ਮੈਨੂੰ ਜ਼ਿਆਦਾ ਦੱਸਣ ਦੀ ਜ਼ਰੂਰਤ ਨਹੀਂ ਰਾਜੇ, ਕਿਉਂਕਿ ਕਾਫੀ ਵਾਰ ਲਾਸਟ ਕਲਾਸਿਸ ਦੇ ਵਿੱਚ ਆਪਾਂ ਇਹਨੂੰ ਐਕਸਪਲੇਨ ਕਰ ਚੁੱਕੇ ਹਾਂ। ਤੇ ਇਹਨਾਂ ਨੇ ਜੇ ਕੁਐਸਚਨ ਪੁੱਛ ਲੈਣ ਕਿ ਇਹਨਾਂ ਨੇ ਜਿਹੜਾ ਬੁੱਧ ਧਰਮ ਆ ਉਹ ਕਿਹਦੇ ਤੋਂ ਕੀਤਾ ਸੀਗਾ, ਅਪਣਾਇਆ ਸੀ, ਤਾਂ ਨਾਗਸੇਨ ਭਿਕਸ਼ੂ ਤੋਂ ਹੀ ਅਪਣਾਇਆ ਸੀ ਰਾਜੇ, ਜਿਹਦੇ ਨਾਲ ਇਹਨੇ ਸਵਾਲ ਜਵਾਬ ਕੀਤੇ ਸੀਗੇ। ਇਹਨਾਂ ਨੇ ਕੰਮ ਹੁਣ ਇਹਨਾਂ ਦੇ ਸਮੇਂ ਕੀ ਹੋਏ ਸੀ ਰਾਜੇ? ਹਿੰਦ ਯੂਨਾਨੀਆਂ ਦੇ ਸਮੇਂ ਜਾਂ ਇੰਡੋ ਗ੍ਰੀਕ ਜਾਂ ਬੈਕਟੀਰੀਆਈ, ਕੋਈ ਵੀ ਨਾਮ ਲਿਖਿਆ ਆ ਸਕਦਾ। ਤਾਂ ਜੋਤਿਸ਼ ਦਾ ਵਿਕਾਸ ਹੋਣਾ ਸ਼ੁਰੂ ਹੋਇਆ ਸੀ ਇਹਨਾਂ ਦੇ ਸਮੇਂ ਰਾਜੇ। ਸਭ ਤੋਂ ਪਹਿਲਾਂ ਸੋਨੇ ਦੇ ਲਿਖਤ ਸਿੱਕੇ ਰਾਜੇ, ਇਹਨਾਂ ਦੇ ਵਿੱਚੋਂ ਜਿਹੜੇ ਕੀਵਰਡ ਹੈ ਨਾ ਉਹਨਾਂ ਨੂੰ ਚੱਕਿਆ ਕਰੋ, ਕਿਉਂਕਿ ਸੋਨੇ ਦੇ ਸਿੱਕੇ ਤਾਂ ਪਹਿਲਾਂ ਵੀ ਚੱਲਦੇ ਸੀ। ਇਹਨਾਂ ਨੇ ਕਿਹਾ ਸਭ ਤੋਂ ਪਹਿਲਾਂ ਤਾਂ ਲਿਖਤ ਨਾਲ ਜਿਹੜਾ ਇਹ ਇੱਥੇ ਕੀਵਰਡ ਹੈ ਰਾਜੇ, ਯਾਨੀ ਕਿ ਜਿਹੜੇ ਲਿਖਤ ਸਿੱਕੇ ਆ ਉਹ ਇਹਨਾਂ ਦੇ ਸਮੇਂ ਚਲਾਏ ਗਏ। ਸਿੱਕਿਆਂ ਦੇ ਉੱਤੇ ਪਹਿਲੀ ਵਾਰ ਰਾਜੇ ਦਾ ਚਿੱਤਰ ਤੇ ਸੰਨ ਲਿਖਿਆ ਗਿਆ। ਜਿਹੜਾ ਕੀਵਰਡ ਆ ਉਹਨੂੰ ਦੇਖਣਾ ਕਿ ਲਿਖਤ ਜਿਹੜਾ ਸ਼ਬਦ ਆ ਉਹ ਨਵਾਂ ਆਇਆ ਇਹਦੇ ਵਿੱਚ। ਨਾਟਕ ਵਿੱਚ ਪਰਦੇ ਦਾ ਪ੍ਰਯੋਗ ਕੀਤਾ ਜਾਣ ਲੱਗਿਆ ਰਾਜੇ। ਹੈਲੇਨਿਸਟਿਕ ਆਰਟ ਦਾ ਪ੍ਰਯੋਗ ਕੀਤਾ ਜਾਣ ਲੱਗਿਆ। ਗੰਧਾਰ ਕਲਾ ਸ਼ੈਲੀ ਦਾ ਵਿਕਾਸ ਹੋਇਆ ਰਾਜੇ, ਜੋ ਯੂਨਾਨੀ ਤੇ ਭਾਰਤੀ ਕਲਾ ਦੇ ਮਿਲਨ ਦੇ ਮਿਸ਼ਰਣ ਤੇ ਜਿਹੜੀ ਬਣਦੀ ਹੈ ਗੰਧਾਰ ਕਲਾ ਸ਼ੈਲੀ, ਉਹਦਾ ਵਿਕਾਸ ਹੋਇਆ। ਫਿਰ ਰਾਜੇ ਸ਼ੱਕ, ਸ਼ੱਕ ਜਿਹੜੇ ਉਹਨਾਂ ਦਾ ਹੋਰ ਨਾਂ ਸੀਗਾ ਸ਼ਤਪਥ, ਸ਼ਤਰਪ। ਇਹ ਰਹਿਣ ਵਾਲੇ ਸੀ ਰਾਜੇ ਸੀਰੀਆ ਦੇ, ਸੀਰੀਆ ਦੇ ਉੱਤਰ ਦੇ ਵਿੱਚ ਨਿਵਾਸ ਕਰਦੇ ਸੀ। ਮੱਧ ਏਸ਼ੀਆ ਦੀ ਜਨਜਾਤੀ ਸੀਗੀ ਇਹ। ਭਾਰਤ ਆਏ ਸੀ ਚਾਰਗਾਹ ਦੀ ਭਾਲ ਦੇ ਵਿੱਚ। ਇਹਨਾਂ ਦੇ ਰਾਜੇ ਪੰਜ ਕਬੀਲੇ ਜਿਹੜੇ ਬਣਾ ਕੇ ਇਹ ਭਾਰਤ ਦੇ ਵਿੱਚ ਰਹੇ ਸੀਗੇ। ਇਹਨਾਂ ਕਬੀਲਿਆਂ ਦੇ ਵਿੱਚੋਂ ਕੁਐਸਚਨ ਆ ਜਾਂਦਾ। ਇਹਨਾਂ ਦੇ ਵਿੱਚੋਂ ਜਿਹੜੇ ਚਾਰ ਕਬੀਲੇ ਸੀ ਰਾਜੇ ਉਹ ਭਾਰਤ ਦੇ ਵਿੱਚ ਸੀ ਤੇ ਇੱਕ ਕਬੀਲਾ ਜਿਹੜਾ ਉਹ ਅਫਗਾਨਿਸਤਾਨ ਦੇ ਵਿੱਚ ਸੀ। ਤੇ ਇਹ ਚਾਰ ਕਬੀਲੇ ਵੀ ਅੱਗੇ ਰਾਜੇ ਦੋ ਭਾਗਾਂ ਦੇ ਵਿੱਚ ਵੰਡੇ ਹੋਏ ਸੀਗੇ, ਉੱਤਰੀ ਕਬੀਲੇ ਤੇ ਪੱਛਮੀ ਕਬੀਲੇ। ਉੱਤਰ ਦੇ ਵਿੱਚ ਰਾਜੇ ਤਕਸ਼ਿਲਾ ਤੇ ਮਥੁਰਾ ਦੇ ਵਿੱਚ ਸੀ ਤੇ ਪੱਛਮ ਦੇ ਵਿੱਚ ਨਾਸਿਕ ਤੇ ਮਾਲਵਾ ਉਜੈਨ ਦੇ ਵਿੱਚ ਸੀ। ਤੇ ਸ਼ਕਤੀਸ਼ਾਲੀ ਕਬੀਲਾ ਰਾਜੇ ਪੱਛਮੀ ਕਬੀਲਾ ਸੀਗਾ। ਜਿਹੜੇ ਪੱਛਮੀ ਕਬੀਲੇ ਸੀਗੇ ਉਹ ਸ਼ਕਤੀਸ਼ਾਲੀ ਸੀਗੇ। ਇਹਨਾਂ ਨੇ ਰਾਜੇ ਸਭ ਤੋਂ ਪਹਿਲਾਂ ਜਿਹੜਾ ਲਕਸ਼ਮੀ ਦੇਵੀ ਦਾ ਚਿੱਤਰ ਅੰਕਿਤ ਕੀਤਾ ਸੀਗਾ ਸਿੱਕਿਆਂ ਦੇ ਉੱਤੇ। ਤੇ ਜੇ ਪੁੱਛ ਲੈਣ ਭਾਰਤੀ ਜਿਹੜੀ ਲਕਸ਼ਮੀ ਦੇਵੀ, ਦੇਵੀ ਲਕਸ਼ਮੀ ਆ, ਉਹਦਾ ਚਿੱਤਰ ਆ ਜਿਹੜਾ ਉਹ ਸਿੱਕਿਆਂ ਤੇ ਅੰਕਿਤ ਸਭ ਤੋਂ ਪਹਿਲਾਂ ਕਿਸ ਨੇ ਕੀਤਾ ਸੀਗਾ, ਤਾਂ ਤਕਸ਼ਿਲਾ ਦੇ ਜਿਹੜੇ ਕਬੀਲੇ ਸੀਗੇ ਉਹਨਾਂ ਤਕਸ਼ਿਲਾ ਕਬੀਲੇ ਦੇ ਜਿਹੜੇ ਸ਼ਾਸਕ ਸੀਗੇ ਉਹਨਾਂ ਨੇ। ਇਹਨਾਂ ਦੇ ਵਿੱਚੋਂ ਵੀ ਰਾਜੇ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਉੱਤਰੀ ਕਬੀਲੇ, ਪੱਛਮੀ ਕਬੀਲੇ, ਤਾਂ ਜਿਹੜੇ ਤਕਸ਼ਿਲਾ ਦੇ ਨਾਲ ਸੰਬੰਧਿਤ ਸੀਗੇ ਉਹਨਾਂ ਨੇ ਦੇਵੀ ਲਕਸ਼ਮੀ ਜਿਹੜਾ ਹੈਗਾ ਉਹਦੇ ਚਿੱਤਰ ਨੂੰ ਅੰਕਿਤ ਕੀਤਾ ਸੀ।
ਇਹਨਾਂ ਦਾ ਸ਼ਕਤੀਸ਼ਾਲੀ ਸ਼ਾਸਕ ਕੌਣ ਸੀ ਰਾਜੇ? ਰੁਦਰਮਾਨ ਪਹਿਲਾ ਸੀਗਾ, ਜਿਹਨੇ ਕਿ ਜੂਨਾਗੜ੍ਹ ਅਭਿਲੇਖ ਆ ਜਿਹੜਾ ਉਹਦੀ ਰਚਨਾ ਕਰਵਾਈ ਸੀਗੀ। ਜੂਨਾਗੜ੍ਹ ਅਭਿਲੇਖ ਆ ਜਿਹੜਾ ਉਹ ਸੰਸਕ੍ਰਿਤ ਭਾਸ਼ਾ ਦੇ ਵਿੱਚ ਲਿਖਿਆ ਗਿਆ ਰਾਜੇ, ਤੇ ਇਹ ਮਾਲਵਾ ਉਜੈਨ ਦੇ ਨਾਲ ਸੰਬੰਧਿਤ ਸੀ। ਜਿਹਦਾ ਸੰਬੰਧ ਪੁੱਛ ਲੈਣ ਨਾ ਰੁਦਰਮਾਨ ਦਾ, ਤਾਂ ਇਹ ਮਾਲਵਾ ਉਜੈਨ ਦੇ ਨਾਲ ਸੰਬੰਧਿਤ ਸੀ। ਇਹਨੇ ਰਾਜੇ ਜਿਹੜੀ ਸੁਦਰਸ਼ਨ ਝੀਲ ਸੀਗੀ, ਜਿਹੜੀ ਚੰਦਰਗੁਪਤ ਮੌਰਿਆ ਦੇ ਸਮੇਂ ਜਿਹਦਾ ਨਿਰਮਾਣ ਕਰਵਾਇਆ ਗਿਆ ਸੀਗਾ, ਤਾਂ ਉਦੋਂ ਉਹਦੀ ਮੁਰੰਮਤ ਕਰਵਾਈ ਸੀਗੀ। ਹਰਾਇਆ ਇਹਨੂੰ ਛੱਡ ਦੋ ਰਾਜੇ, ਇਹਦੇ ਚੋਂ ਨਹੀਂ ਆਉਂਦਾ। ਫਿਰ ਪੱਲਵ ਵੰਸ਼, ਪੱਲਵ ਵੰਸ਼ ਦਾ ਹੋਰ ਨਾਂ ਰਾਜੇ ਪਾਰਥੀਅਨ। ਇਹ ਆਏ ਸੀ ਮੱਧ ਏਸ਼ੀਆ ਤੋਂ। ਵਾਸਤਵਿਕ ਸੰਸਥਾਪਕ ਇਹਦਾ ਕੌਣ ਸੀ ਰਾਜੇ? ਮਿਥਰੋਡੇਟਸ ਪਹਿਲਾ। ਸੰਸਥਾਪਕ ਤਾਂ ਰਾਜੇ ਤੁਸੀਂ ਧਿਆਨ 'ਚ ਰੱਖਣਾ ਹੀ ਰੱਖਣਾ। ਪ੍ਰਸਿੱਧ ਸ਼ਾਸਕ ਗੋਡੋਫਰਨੀਜ ਸੀ, ਰਾਜਧਾਨੀ ਤਕਸ਼ਿਲਾ। ਇਹਨਾਂ ਨੇ ਤਾਂਬੇ ਦੇ ਸਿੱਕੇ ਚਲਾਏ ਸੀ। ਇਹਦੇ 'ਚ ਜਿੱਥੋਂ ਕੁਐਸਚਨ ਬਣਦਾ ਰਾਜੇ, ਉਹ ਇਹ ਚੀਜ਼ ਆ ਕਿ ਸੈਂਟ ਥਾਮਸ ਭਾਰਤ ਆਇਆ ਸੀਗਾ, ਜਿਹੜਾ ਈਸਾਈ ਧਰਮ ਦਾ ਪ੍ਰਚਾਰਕ ਸੀ, ਕਿਹਦੇ ਸਮੇਂ ਆਇਆ ਸੀ? ਤਾਂ ਇਹ ਪੱਲਵ ਵੰਸ਼ ਦੇ ਸਮੇਂ ਆਇਆ ਸੀ। ਜਿਹੜੀ ਚੀਜ਼ ਨੂੰ ਤੁਸੀਂ ਮੇਨ ਧਿਆਨ ਦੇ ਵਿੱਚ ਰੱਖਣਾ ਤਾਂ ਉਹ ਇਹ ਆ ਕਿ ਜਿਹੜਾ ਸੈਂਟ ਥਾਮਸ ਆ, ਉਹ ਪਹਿਲਾਂ ਤਾਂ ਉਹ ਇਹਦੇ ਨਾਲ ਰਿਲੇਟਡ ਕੁਐਸਚਨ ਬਣ ਸਕਦਾ ਵੀ ਉਹ ਕੌਣ ਸੀ, ਤਾਂ ਈਸਾਈ ਧਰਮ ਪ੍ਰਚਾਰਕ। ਕਿਹਦੇ ਸਮੇਂ ਆਇਆ? ਪੱਲਵ ਵੰਸ਼ ਦੇ ਸਮੇਂ ਆਇਆ। ਤੇ ਇਹ ਵੀ ਪੁੱਛ ਸਕਦੇ ਆ ਕਿ ਪੱਲਵਾਂ ਦੇ ਸਮੇਂ ਜਿਹੜਾ ਈਸਾਈ ਧਰਮ ਪ੍ਰਚਾਰਕ ਆਇਆ ਸੀ, ਉਹਦਾ ਨਾਮ ਕੀ ਸੀ? ਸੈਂਟ ਥਾਮਸ। ਤਾਂ ਹਰੇਕ ਐਂਗਲ ਤੋਂ ਕੁਐਸਚਨ ਨੂੰ ਦੇਖਿਆ ਕਰੋ ਵੀ ਕਿਵੇਂ ਬਣ ਸਕਦਾ। ਫਿਰ ਰਾਜੇ ਕੁਸ਼ਾਨ ਵੰਸ਼, ਇਹ ਪੱਛਮੀ ਚੀਨ ਦੀ ਸੀਜੂ ਜਾਤੀ ਸੀਗੀ। ਇਹ ਵੀ ਕੁਐਸਚਨ ਆਇਆ ਹੋਇਆ, ਜਾਤੀ ਬਾਰੇ ਪੁੱਛਿਆ ਹੋਇਆ, ਇਹ ਕੁਐਸਚਨ ਬਣਿਆ ਹੋਇਆ। ਚੀਨ ਦੀ ਸੀਯੂ ਜਾਤੀ ਸੀ ਰਾਜੇ। ਇਹਦੇ ਸੰਸਥਾਪਕ ਕੁਜੁਲ ਕਡਫਿਸੇਸ ਸੀਗੇ, ਜਿਨ੍ਹਾਂ ਨੇ ਮਹਾਰਾਜ ਧਿਰਾਜ ਦੀ ਉਪਾਧੀ ਲਈ ਸੀਗੀ। ਤੇ ਰਾਜਧਾਨੀ ਇਹਨਾਂ ਦੀਆਂ ਦੋ ਸੀਗੀਆਂ ਰਾਜੇ, ਪਹਿਲਾਂ ਪੁਸ਼ਪਪੁਰ ਸੀਗੀ, ਜਿਹਨੂੰ ਪਿਸ਼ਾਵਰ ਵੀ ਕਹਿ ਦਿੰਦੇ ਆ, ਤੇ ਦੂਜੀ ਮਥੁਰਾ ਸੀਗੀ। ਇਹਨਾਂ ਨੇ ਤਾਂਬੇ ਦੇ ਸਿੱਕੇ ਚਲਾਏ ਸੀ ਰਾਜੇ। ਵਿਮ ਕਡਫਿਮੇਸ ਇਹਨਾਂ ਦਾ ਦੂਜਾ ਸ਼ਾਸਕ ਹੈ ਰਾਜੇ ਤੇ ਵਾਸਤਵਿਕ ਸੰਸਥਾਪਕ ਆ। ਇਹ ਧਿਆਨ 'ਚ ਰੱਖਣਾ ਜੀ, ਇਕੱਲਾ ਸੰਸਥਾਪਕ ਤਾਂ ਜਿਹੜਾ ਰਾਜੇ ਕਡਫਿਸੇਸ ਆ, ਇਹ ਸੇਮ ਹੀ ਸ਼ਬਦ ਆ, ਸਿਰਫ ਨਾਮ ਦਾ ਫਰਕ ਆ। ਪਹਿਲੇ ਦੇ ਨਾਮ ਮੂਹਰੇ ਕੁਜ਼ਲ ਲੱਗਦਾ ਤੇ ਦੂਜੇ ਮੂਹਰੇ ਵਿਮ ਲੱਗਦਾ। ਤਾਂ ਇਹ ਦੇਖ ਲੈਣਾ, ਕੱਕਾ ਪਹਿਲਾਂ ਆਉਂਦਾ ਤਾਂ ਉਹ ਇਕੱਲਾ ਸੰਸਥਾਪਕ ਹੋ ਗਿਆ ਤੇ ਵਾਵਾ ਬਾਅਦ ਚ ਆਉਂਦਾ ਤਾਂ ਉਹ ਵਾਸਤਿਕ ਹੋ ਗਿਆ, ਵਾਵੇ ਤੋਂ ਵਾਸਤਿਕ, ਠੀਕ ਆ। ਇਹਨਾਂ ਨੇ ਰਾਜੇ ਧਰਮ ਸ਼ਿਵ ਧਰਮ ਨੂੰ ਅਪਣਾਇਆ ਸੀ, ਉਪਾਧੀ ਮਹੇਸ਼ਵਰ ਦੀ ਲਈ ਸੀ, ਸਿੱਕੇ ਸ਼ੁੱਧ ਸੋਨੇ ਦੇ ਚਲਾਏ ਸੀ, ਵੀ ਕੋਈ ਮਿਲਾਵਟ ਨਹੀਂ, ਪਿਓਰ ਦੇ, ਜਮਾਂ ਪਿਓਰ ਸੋਨੇ ਦੇ ਜਿਹੜੇ ਸਿੱਕੇ ਚਲਾਏ ਸੀ ਸਭ ਤੋਂ ਪਹਿਲਾਂ, ਉਹ ਕਿਹਨਾਂ ਨੇ ਚਲਾਏ ਸੀ? ਕੁਸ਼ਾਨ ਵੰਸ਼ ਨੇ। ਤਾਂ ਇੱਥੇ ਕੀਵਰਡ ਕੀ ਆ ਗਿਆ? ਸ਼ੁੱਧ, ਠੀਕ ਹੈ ਨਾ, ਕਿਉਂਕਿ ਸੋਨੇ ਦੇ ਸਿੱਕੇ ਤਾਂ ਚੱਲੀ ਜਾਂਦੇ ਸੀਗੇ। ਕਨਿਸ਼ਕ ਇਸ ਦਾ ਸਭ ਤੋਂ ਜਿਹੜਾ ਪ੍ਰਤਾਪੀ ਰਾਜਾ ਸੀ, ਪ੍ਰਤਾਪੀ ਭਾਵ ਸ਼ਕਤੀਸ਼ਾਲੀ, ਫੇਮਸ ਕਨਿਸ਼ਕ ਸੀਗਾ। ਇਹਦਾ ਹੋਰ ਨਾਂ ਰਾਜੇ ਇਹਨੂੰ ਦੂਜਾ ਅਸ਼ੋਕ। ਇਹ ਕੁਐਸਚਨ ਆ ਸਕਦਾ ਕਿ ਦੂਜਾ ਅਸ਼ੋਕ ਕਿਸ ਨੂੰ ਕਿਹਾ ਜਾਂਦਾ? ਤਾਂ ਕਨਿਸ਼ਕ ਸੀ ਰਾਜੇ। ਇਹਨੇ ਉਪਾਧੀਆਂ ਲਈਆਂ ਸੀ ਦੇਵਪੁੱਤਰ ਤੇ ਕੈਸਰ ਦੀ।
ਸ਼ੱਕ ਸੰਮਤ ਦੀ ਸ਼ੁਰੂਆਤ ਕਦੋਂ ਹੋਈ ਸੀ? ਸ਼ੁਰੂਆਤ ਹੋਈ ਸੀ ਜਦੋਂ ਉਹਦੇ ਜਿਹੜਾ ਜਦੋਂ ਹੈਗਾ ਇਹ ਜਿਹੜਾ ਕਨਿਸ਼ਕ ਸੀਗਾ ਰਾਜੇ, ਕਨਿਸ਼ਕ ਸੀਗਾ ਜਿਹੜਾ, ਜਦੋਂ ਉਹ ਰਾਜਾ ਬਣਿਆ ਨਾ, ਕਨਿਸ਼ਕ ਜਦੋਂ ਰਾਜਾ ਬਣਿਆ 78 ਈਸਵੀ ਨੂੰ, ਤਾਂ ਉਹਨੇ ਜਿਹੜਾ ਆਪਣੇ ਰਾਜਾ ਬਣਨ ਦੀ ਖੁਸ਼ੀ ਦੇ ਵਿੱਚ ਸ਼ੱਕ ਸੰਮਤ ਜਿਹੜਾ ਸ਼ੱਕ ਕੈਲੰਡਰ ਸੀਗਾ ਰਾਜੇ, ਉਹਨੂੰ ਸ਼ੁਰੂ ਕੀਤਾ ਸੀਗਾ। ਇਹ ਕੁਐਸਚਨ ਬਣਦਾ ਹੁੰਦਾ ਕਿ ਸ਼ੱਕ ਸੰਮਤ ਦੀ ਸ਼ੁਰੂਆਤ ਕਿਸ ਦੇ ਸਮੇਂ ਹੋਈ? ਰਾਜਾ ਕਨਿਸ਼ਕ ਦੇ ਸਮੇਂ ਹੋਈ। ਕਿੰਨੀ ਈਸਵੀ ਦੇ ਵਿੱਚ ਹੋਈ? 78 ਈਸਵੀ ਦੇ ਵਿੱਚ ਹੋਈ ਸੀ। ਠੀਕ ਆ, ਇਹ ਦੋ ਹੀ ਚੀਜ਼ਾਂ ਧਿਆਨ 'ਚ ਰੱਖਣੀਆਂ, ਕਿਉਂ ਕੀਤੀ ਸੀ? ਰਾਜਾ ਬਣਨ ਦੀ ਖੁਸ਼ੀ ਦੇ ਵਿੱਚ। ਫਿਰ ਰਾਜੇ ਰੇਸ਼ਮ ਮਾਰਗ ਤੇ ਕਬਜ਼ਾ ਕੀਤਾ। ਰੇਸ਼ਮ ਮਾਰਗ ਸੀਗਾ ਜਿਹੜਾ ਯੂਰਪ, ਈਰਾਨ ਤੇ ਜਿਹੜਾ ਮੱਧ ਏਸ਼ੀਆ, ਉਹਨਾਂ ਨੂੰ ਆਪਸ ਦੇ ਵਿੱਚ ਜੋੜਦਾ ਸੀ ਰਾਜੇ। ਇਹਨਾਂ ਦੇ ਇਸ ਰਸਤੇ ਦੇ ਰਾਹੀਂ ਜਿਹੜਾ ਚੀਨ ਤੇ ਮੱਧ ਏਸ਼ੀਆ, ਉਹਨਾਂ ਦੇ ਵਿੱਚ ਵਪਾਰ ਹੁੰਦਾ ਸੀ। ਤਾਂ ਇਸ ਮਾਰਗ ਦੇ ਉੱਤੇ ਰਾਜੇ ਇਹਨੇ ਕਬਜ਼ਾ ਕਰ ਲਿਆ ਸੀ ਤੇ ਟੈਕਸ ਲੈਣਾ ਸ਼ੁਰੂ ਕਰਤਾ ਸੀ। ਚੌਥੀ ਬੋਧ ਸਭਾ ਇਹਨਾਂ ਦੇ ਸਮੇਂ ਹੋਈ। ਆਪਾਂ ਬੁੱਧ ਧਰਮ ਵਾਲੇ ਟੌਪਿਕ ਦੇ ਵਿੱਚ ਕਰਕੇ ਆਏ ਹਾਂ ਰਾਜੇ ਪੂਰੀ ਡਿਟੇਲ ਦੇ ਵਿੱਚ ਕਿ ਚੌਥੀ ਬੋਧ ਸਭਾ ਜਿਹੜੀ ਕਸ਼ਮੀਰ ਦੇ ਵਿੱਚ ਹੋਈ ਸੀ, ਕੁੰਡਲਵਨ ਕਸ਼ਮੀਰ ਦੇ ਵਿੱਚ, ਤਾਂ ਉਹ ਕਨਿਸ਼ਕ ਦੇ ਸਮੇਂ ਦੇ ਵਿੱਚ ਹੋਈ ਸੀ 102 ਈਸਵੀ ਨੂੰ। ਠੀਕ ਆ। ਫਿਰ ਸ਼ੈਲੀ ਰਾਜੇ, ਦੋ ਸ਼ੈਲੀਆਂ ਦਾ ਵਿਕਾਸ ਹੋਇਆ ਸੀ ਇਹਨਾਂ ਦੇ ਸਮੇਂ। ਗੰਧਾਰ ਸ਼ੈਲੀ, ਬੁੱਧ ਧਰਮ ਦੀਆਂ ਸਭ ਤੋਂ ਵੱਧ ਮੂਰਤੀਆਂ ਇਸੇ ਸ਼ੈਲੀ ਦੇ ਵਿੱਚ ਬਣੀਆਂ। ਇਹ ਭਾਰਤ ਤੇ ਯੂਨਾਨ ਦੀ ਮਿਕਸ ਸ਼ੈਲੀ ਹੁੰਦੀ ਆ। ਤੇ ਮਥੁਰਾ ਸ਼ੈਲੀ ਦਾ ਜਨਮ ਇਸ ਸਮੇਂ ਦੇ ਵਿੱਚ ਹੋਇਆ। ਤੇ ਜੇ ਪੁੱਛ ਲੈਣ ਕਿ ਮਥੁਰਾ ਸ਼ੈਲੀ ਦਾ ਜਨਮ ਕਦੋਂ ਹੋਇਆ, ਤਾਂ Kanav ਵੰਸ਼ ਜਿਹੜਾ ਹੈਗਾ ਉਹਨਾਂ ਦੇ ਸਮੇਂ ਦੇ ਵਿੱਚ, ਕੁਸ਼ਾਨ ਵੰਸ਼ ਦੇ ਸਮੇਂ ਦੇ ਵਿੱਚ ਹੋਇਆ, ਕੁਸ਼ਾਨ ਵੰਸ਼ ਦੇ ਸਮੇਂ ਦੇ ਵਿੱਚ ਹੋਇਆ। ਫਿਰ ਰਾਜੇ ਦਰਬਾਰੀ ਕਵੀ ਕੌਣ ਸੀ ਇਹਦਾ? ਕੁਸ਼ਾਨ ਵੰਸ਼ ਵੀ ਲਿਖਿਆ ਆ ਸਕਦਾ ਰਾਜੇ ਤੇ ਰਾਜਾ ਕਨਿਸ਼ਕ ਵੀ ਲਿਖਿਆ ਆ ਸਕਦਾ, ਵੀ ਮਥੁਰਾ ਸ਼ੈਲੀ ਦੇ ਨਾਲ ਸੰਬੰਧਿਤ ਨਾ ਰਾਜੇ ਦਾ ਨਾਮ ਵੀ ਲਿਖਿਆ ਆ ਸਕਦਾ, ਕਿਉਂਕਿ ਉਹ ਕੁਸ਼ਾਨ ਵੰਸ਼ ਦਾ ਹੀ ਹੈ ਨਾ। ਫਿਰ ਦਰਬਾਰੀ ਕਵੀ ਰਾਜੇ ਅਸ਼ਵਘੋਸ਼ ਸੀ, ਜਿਹਨੇ ਬੁੱਧ ਚਰਿੱਤ ਦੀ ਰਚਨਾ ਕੀਤੀ। ਇਹਦੇ ਬਾਰੇ ਵੀ ਆਪਾਂ ਡਿਟੇਲ ਕਰ ਚੁੱਕੇ ਹਾਂ। ਤੇ ਇਹਨੂੰ ਬੁੱਧ ਦੀ ਰਮਾਇਣ ਵੀ ਕਹਿੰਦੇ ਆ। ਤੇ ਜੇ ਪੁੱਛ ਲੈਣ ਬੁੱਧ ਦੀ ਰਮਾਇਣ ਕਿਹਨੂੰ ਕਿਹਾ ਜਾਂਦਾ? ਬੁੱਧ ਚਰਿੱਤ ਨੂੰ, ਜਿਹੜੀ ਪੁਸਤਕ ਬੁੱਧ ਚਰਿੱਤ ਆ ਅਸ਼ਵਘੋਸ਼ ਦੀ। ਨਾਗਾਰਜੁਨ, ਜਿਹਨੇ ਜੀਰੋ ਦਰਸ਼ਨ ਦਾ ਪ੍ਰਤੀਪਾਦਨ ਕੀਤਾ ਸੀ ਰਾਜੇ, ਇਹਦੀ ਬੁੱਕ ਮਾਧਵਿਕਾ, ਉਹ ਵੀ ਜਿਹੜਾ ਕਨਿਸ਼ਕ ਦੇ ਸਮੇਂ ਦੇ ਵਿੱਚ ਹੋਇਆ ਸੀ। ਨਾਗਾਰਜੁਨ ਨੂੰ ਰਾਜੇ ਜਿਹੜਾ ਭਾਰਤ ਦਾ ਆਇਨਸਟਾਈਨ ਕਹਿੰਦੇ ਆ। ਜੇ ਪੁੱਛ ਲੈਣ ਭਾਰਤ ਦਾ ਆਇਨਸਟਾਈਨ ਕਿਹਨੂੰ ਕਹਿੰਦੇ ਆ? ਨਾਗਾਰਜੁਨ ਨੂੰ। ਕਿਹਦੇ ਸਮੇਂ ਹੋਇਆ ਇਹ? ਕਨਿਸ਼ਕ ਦੇ ਸਮੇਂ ਹੋਇਆ। ਕੀ ਇਹਨੇ ਕਿਹੜੀ ਚੀਜ਼ ਦਾ ਜਿਹੜਾ ਪ੍ਰਤੀਪਾਦਨ ਕੀਤਾ ਸੀ? ਜੀਰੋ ਦਰਸ਼ਨ ਦਾ। ਵਾਸੁਮਿੱਤਰ ਰਾਜੇ, ਇਹਨੇ ਮਹਾਵਿਭਾਸ਼ਾ ਸ਼ਾਸਤਰ ਪੁਸਤਕ ਲਿਖੀ ਆ। ਫਿਰ ਚਰਕ, ਇਹ ਰਾਜਵੈਦ ਸੀ ਜਿਹਨੇ ਚਰਕ ਸੰਹਿਤਾ ਬੁੱਕ ਲਿਖੀ ਆ, ਇਹ ਵੀ ਕਨਿਸ਼ਕ ਦੇ ਸਮੇਂ ਦੇ ਵਿੱਚ ਸੀ। ਤੇ ਬਾਲ ਵਿਆਹ ਪ੍ਰਥਾ ਜਿਹੜੀ ਉਹ ਇਹ ਕੁਸ਼ਾਨ ਲੈ ਕੇ ਆਏ ਸੀਗੇ। ਆਪਣੇ ਭਾਰਤ ਦੇ ਵਿੱਚ ਬਾਲ ਵਿਆਹ ਪ੍ਰਥਾ ਨੂੰ ਕਿਹਨੇ ਸ਼ੁਰੂ ਕੀਤਾ ਸੀ? ਕੁਸ਼ਾਨ ਨੇ। ਤਾਂ ਇਹ ਸੀ ਰਾਜੇ ਉੱਤਰ ਮੌਰਿਆ ਕਾਲ।
ਉਮੀਦ ਕਰਦੀ ਹਾਂ ਤੁਹਾਨੂੰ ਸਮਝ ਲੱਗਿਆ ਹੋਊ। ਜਿੱਥੋਂ ਕੁਐਸਚਨ ਬਣਦੇ ਰਾਜੇ, ਉਹ ਮੈਂ ਸਾਰੇ ਪੁਆਇੰਟ ਤੁਹਾਨੂੰ ਨੋਟ ਕਰਤੇ, ਕਿਉਂਕਿ ਇਹ ਟੌਪਿਕ ਇਹੋ ਜਿਹੇ ਆ ਕਿ ਆਸਾਨੀ ਨਾਲ ਸਮਝ ਹੀ ਨਹੀਂ ਆਉਂਦੇ ਹੁੰਦੇ, ਵਿੱਚੇ ਕਾਲਾ ਮਾਲਾ ਵਿੱਚੇ ਹੋਈ ਜਾਂਦਾ ਹੁੰਦਾ ਸਾਰੇ ਕਾਸੇ ਦਾ। ਤਾਂ ਜਿਹੜੇ ਜਿਹੜੇ ਪੁਆਇੰਟਸ ਦੇ ਵਿੱਚੋਂ ਕੁਐਸਚਨ ਬਣਦੇ ਆ, ਮੈਂ ਉਹ ਤੁਹਾਨੂੰ ਸਾਰੇ ਨੋਟ ਡਾਊਨ ਕਰਕੇ ਦੱਸਤੇ ਆ, ਤਾਂ ਤੁਸੀਂ ਆਪਣੇ ਨੋਟਸ ਦੇ ਵਿੱਚ ਇਹਨਾਂ ਨੂੰ ਲਿਖ ਲਿਓ ਤੇ ਆਪਣੀ ਤਿਆਰੀ ਕਰ ਲਿਓ। ਜੇ ਕਲਾਸ ਵਧੀਆ ਲੱਗੀ ਬਾਈ, ਤਾਂ ਤੁਸੀਂ ਹੁਣ 7-8 ਜਣੇ ਜਿਹੜੇ ਵਾਚ ਕਰੀ ਜਾਂਦੇ ਆ, ਤਾਂ ਪਲੀਜ਼ ਲਾਈਕ ਜ਼ਰੂਰ ਕਰ ਦਿਓ। ਜਿਹੜੇ ਨਵੇਂ ਆ, ਉਹ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਜਿਹੜੇ ਪੁਰਾਣੇ ਕਲਾਸਿਸ ਆ, ਉਹਨਾਂ ਨੂੰ ਵੀ ਜ਼ਰੂਰ ਵਾਚ ਕਰਿਓ। ਤਾਂ ਆਪਾਂ ਹੁਣ ਸ਼ੁਰੂ ਕਰਾਂਗੇ ਰਾਜੇ ਜਿਹੜਾ ਗੁਪਤ ਕਾਲ। ਪਹਿਲਾਂ ਉਸ ਤੋਂ ਆਪਾਂ ਇਹਦੇ MCQ ਕਰ ਲਾਂਗੇ, ਕਿਉਂਕਿ ਆਪਣਾ ਮੌਰਿਆ ਦਾ ਜਿਹੜਾ ਚੰਦਰਗੁਪਤ ਮੌਰਿਆ, ਅਸ਼ੋਕ, ਬਿੰਦੂਸਾਰ, ਉਹਨਾਂ ਬਾਰੇ ਸਾਰਾ ਆਪਾਂ ਪੜ੍ਹ ਚੁੱਕੇ ਹਾਂ। ਫਿਰ ਆਪਾਂ ਜਿਹੜਾ ਹੈਗਾ ਇਹ ਉੱਤਰ ਮੌਰਿਆ ਕਾਲ ਆ, ਇਹਦੇ ਬਾਰੇ ਵੀ ਪੜ੍ਹ ਚੁੱਕੇ ਹਾਂ। ਪਹਿਲਾਂ ਆਪਾਂ ਇਹਨਾਂ ਦੇ MCQ ਕਰ ਲਾਂਗੇ, ਕਿਉਂਕਿ ਅੱਗੇ ਤਾਂ ਆਪਾਂ ਕਰਦੇ ਹੁੰਦੇ ਸੀ ਨਾ ਵੀ 3 ਦਿਨ MCQ ਕਰ ਲੈਂਦੇ ਹੁੰਦੇ ਸੀਗੇ, ਵੀ ਹਿਸਟਰੀ ਦੇ 3 ਦਿਨ, ਪੋਲੀਟੀ ਦੇ 3 ਦਿਨ, ਥਿਊਰੀ। ਹੁਣ ਆਪਾਂ ਲਗਾਤਾਰ ਹੀ ਥਿਊਰੀ ਦੀ ਕਲਾਸਿਸ ਕਰ ਰਹੇ ਹਾਂ। ਤਾਂ ਆਪਾਂ ਪਹਿਲਾਂ ਇਹਨਾਂ ਦੇ MCQ ਕਰ ਲਾਂਗੇ, ਫਿਰ ਉਸ ਤੋਂ ਬਾਅਦ ਆਪਾਂ ਜਿਹੜਾ ਹੈਗਾ ਗੁਪਤ ਕਾਲ ਆ ਜਿਹੜਾ, ਉਹਨੂੰ ਸ਼ੁਰੂ ਕਰ ਲਾਂਗੇ। ਠੀਕ ਆ? ਤਾਂ ਮਿਲਦੇ ਹਾਂ ਰਾਜੇ ਕੱਲ੍ਹ ਵਾਲੀ ਕਲਾਸ ਦੇ ਵਿੱਚ। Thank you. ਪਹਿਲਾਂ ਆਪਣੀ ਦਿਨੇ ਹੋਊਗੀ ਰਾਜੇ 1:20 ਤੇ ਹਿਸਟਰੀ ਦੀ ਕਲਾਸ। ਉਹ ਤਾਂ ਹੁਣ ਮੇਰਾ ਥੋੜ੍ਹੇ ਜਿਹੇ ਦਿਨ ਟਾਈਮ ਟੇਬਲ ਥੋੜ੍ਹਾ ਜਿਹਾ ਸੀਗਾ ਵੀ ਗੜਬੜ ਹੋ ਗਈ, ਵੀ ਆਪਾਂ ਨੂੰ ਇਸ ਟਾਈਮ ਤੇ ਹਿਸਟਰੀ ਲਾਉਣੀ ਪਈ, ਤਾਂ ਪੋਲੀਟੀ ਦੀ ਇਸ ਟਾਈਮ ਤੇ ਹੋਊਗੀ ਤੇ ਜਿਹੜੀ ਹਿਸਟਰੀ ਦੀ ਆ, ਉਹ 1:20 ਤੇ ਹੋਊਗੀ। ਤਾਂ ਰਾਜੇ ਜ਼ਰੂਰ ਸਾਰੇ ਜਣੇ ਲਾਈਵ ਲਾਇਆ ਕਰੋ। ਕੱਲ੍ਹ ਨੂੰ ਆਪਾਂ MCQ ਕਰਾਂਗੇ, ਤਾਂ ਸਾਰਿਆਂ ਨੇ ਉਹਦੇ ਵਿੱਚ ਇਹਨੂੰ ਪੜ੍ਹ ਕੇ ਆਉਣਾ ਤੇ ਜਵਾਬ ਜ਼ਰੂਰ ਦੇਣੇ ਆ। ਓਕੇ, ਤਾਂ ਮਿਲਦੇ ਰਾਜੇ ਕੱਲ੍ਹ ਵਾਲੀ ਕਲਾਸ 'ਚ। Thank you, bye, take care. Okay ਜੀ, ਓਕੇ।